ਸਤਿ ਸ਼੍ਰੀ ਅਕਾਲ ਜੀ, ਦੇਸ਼ ਪ੍ਰਦੇਸ਼ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਨਿੱਘਾ ਸਵਾਗਤ। ਕੁਐਸਚਨ ਇੱਕੋ ਹੀ ਹੈ ਕਿ ਪ੍ਰਵਾਸ ਜਿਹੜਾ ਹੈ ਜਾਂ ਇੱਕ ਤੋਂ ਦੂਜੇ ਦੇਸ਼ ਦੇ ਵਿੱਚ ਕਿਵੇਂ ਮਾਈਗ੍ਰੇਟ ਹੋਈਏ ਔਰ ਕਿਹੜੇ ਦੇਸ਼ ਦੇ ਵਿੱਚ ਜਾਣ ਦੀ ਕਿਹੜੀ ਐਲੀਜੀਬਿਲਟੀ ਹੈ, ਜਾਂ ਜਿਹੜਾ ਇਸੇ ਕੁਐਸਚਨ ਦਾ ਇੱਕ ਹੋਰ ਪਾਰਟ ਹੈ, ਸਭ ਤੋਂ ਜ਼ਿਆਦਾ ਕਾਰਨ ਕੀ ਹੈ ਪੰਜਾਬ ਦੇ ਵਿੱਚੋਂ ਸਟੂਡੈਂਟ ਇੰਨਾ ਕਿਉਂ ਵਿਦੇਸ਼ਾਂ ਦੇ ਵਿੱਚ ਜਾ ਰਿਹਾ ਹੈਗਾ। ਕਈ ਸਟੂਡੈਂਟਸ ਨੂੰ ਆਪ ਨਹੀਂ ਇਸ ਚੀਜ਼ ਦਾ ਪਤਾ, ਉਹ ਦੂਜੇ ਦੀ ਦੇਖੋ ਦੇਖੀ ਵਿਦੇਸ਼ਾਂ ਦੇ ਵਿੱਚ ਜਾ ਰਿਹਾ ਹੈ। ਕੀ ਫਿਊਚਰ ਰਹੇਗਾ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ, ਸਾਰੀਆਂ ਗੱਲਾਂ ਦਾ ਅੱਜ ਅਸੀਂ ਨਿਚੋੜ ਕੱਢਣਾ ਹੈਗਾ ਇਸ ਪ੍ਰੋਗਰਾਮ ਦੇ ਵਿੱਚ। ਸੰਦਰਭ ਦੇ ਵਿੱਚ ਅਸੀਂ ਗੱਲ ਕਰਾਂਗੇ ਯੂਕੇ ਦੇ, ਯੂਐਸ ਦੇ, ਨਿਊਜ਼ੀਲੈਂਡ ਦੇ, australia ਦੇ ਜਾਂ ਯੂਰਪ ਦੇ ਬਾਕੀ ਦੇ ਜਿਹੜੇ ਕੰਟਰੀਜ਼ ਨੇ। ESS global ਤੋਂ ਮੇਰੇ ਨਾਲ ਰੋਹਿਤ ਜੀ ਨੇ, ਬਹੁਤ ਬਹੁਤ ਸਵਾਗਤ ਤੁਹਾਡਾ ਰੋਹਿਤ ਜੀ।
Thank you very much ਜੀ। ਸਾਡੇ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ESS ਦੀ ਪੂਰੀ ਟੀਮ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਰੋਹਿਤ ਜੀ, ਪਹਿਲਾ ਕੁਐਸਚਨ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਅਕਸਰ ਜਦੋਂ ਬੱਚਾ ਜਾਂਦਾ ਹੈ, ਮਾਂ-ਬਾਪ ਤਾਂ ਉਹਨੂੰ ਕਹਿੰਦੇ ਹੀ ਨੇ ਕਿ ਇੱਥੇ ਕੁਝ ਨਹੀਂ ਹੈਗਾ, ਤੂੰ ਵਿਦੇਸ਼ ਜਾ ਕੇ ਕੰਮ ਕਰ ਲੈ। ਉਹ ਇਕੱਲੇ ਮਾਂ-ਬਾਪ ਦੇ ਕਿਹਾਂ ਤੋਂ ਤਾਂ ਵਿਦੇਸ਼ ਨਹੀਂ ਜਾ ਰਿਹਾ। ਖੈਰ ਇਸ ਚੀਜ਼ ਦੇ ਵਿੱਚ ਹੁਣ ਕੋਈ ਅਤਕਥਨੀ ਨਹੀਂ ਹੈਗੀ, ਉਹ ਪਹਿਲਾਂ ਹੀ ਇੱਕ ਮੈਂਟਲੀ ਪ੍ਰਿਪੇਅਰ ਹੁੰਦਾ 2-3 ਸਾਲ ਪਹਿਲਾਂ, ਹਨਾ। ਜ਼ਿਆਦਾਤਰ ਜਿਹੜੇ ਜਾਣ ਵਾਲੇ ਬੱਚੇ ਨੇ ਉਹ ਰੁਜ਼ਗਾਰ ਪਿੱਛੇ ਹੀ ਜਾ ਰਹੇ ਨੇ ਜਾਂ ਹੋਰ ਵੀ ਕੋਈ ਰੀਜ਼ਨ ਨੇ?
ਦੇਖੋ, ਪਿਛਲੇ 20 ਸਾਲਾਂ ਦੇ ਆਪਾਂ ਇੱਕ ਤੱਥ ਜਾਂ ਸਟੈਟਸ ਜੇ ਵੇਖੀਏ, ਉਸ ਵਿੱਚ ਇੱਕ ਕਾਮਨ ਫੈਕਟਰ ਨਿਕਲ ਕੇ ਆਉਂਦਾ, ਜਿਹੜਾ ਆਪਣਾ ਪੰਜਾਬ ਦਾ ਬੱਚਾ ਜਾਂ ਨਾਰਥ ਇੰਡੀਆ ਦਾ ਇਨ ਪਾਰਟਿਕੂਲਰ ਮੈਂ ਗੱਲ ਕਰਾਂਗਾ, ਆਪਾਂ ਨੂੰ ਇੱਕ ਰੈਫਰੈਂਸ ਵਰਡ ਬੜਾ ਪਸੰਦ ਹੈ ਜੀ। ਉਹ ਗੁਆਂਢੀ ਦਾ ਮੁੰਡਾ ਗਿਆ ਸੀਗਾ, ਉਹ ਕਾਮਯਾਬ ਹੋ ਗਿਆ, ਆਪਾਂ ਵੀ ਕਿਸਮਤ ਅਜ਼ਮਾਈਏ। ਥੋੜ੍ਹੀ ਜਿਹੀ ਇਨਫੋਰਮੇਸ਼ਨ ਉਹਨਾਂ ਤੋਂ ਲਿੱਤੀ, ਉਹਨਾਂ ਨਾਲ ਗੱਲ ਕੀਤੀ ਅਤੇ ਫਿਰ ਆਪਣੀ ਪਲੈਨਿੰਗ ਸ਼ੁਰੂ ਕੀਤੀ। ਇਹ ਸ਼ੁਰੂਆਤ ਵਿੱਚ ਹੁੰਦਾ ਸੀ ਜਦ 1996 97 ਵਿੱਚ ਬਹੁਤ ਸਾਰੀ ਕੰਪਨੀਜ਼ ਨੇ ਬਾਹਰੋਂ ਆ ਕੇ ਇੱਥੇ ਇੰਡੀਆ 'ਚ ਆਫਿਸ ਸੈਟਅਪ ਕੀਤੇ ਬਾਹਰ ਭੇਜਣ ਵਾਸਤੇ, ਅਤੇ ਇੰਡਸਟਰੀ ਥੋੜ੍ਹੀ ਨਿਕਲਣੀ ਸ਼ੁਰੂ ਹੋਈ। ਪਰ ਪਿਛਲੇ 20 ਸਾਲਾਂ ਦੇ ਅੰਦਰ ਜਿਹੜਾ ਇੱਕ ਮੁੱਖ ਚੇਂਜ ਆਇਆ ਹੈਗਾ, ਪਹਿਲਾਂ ਜੇ ਬੱਚਾ ਪੜ੍ਹਾਈ ਵੱਲ ਜਾਂਦਾ ਸੀਗਾ, ਪ੍ਰਾਇਓਰਿਟੀ ਪੜ੍ਹਾਈ ਨੂੰ ਲੈ ਕੇ ਜਾਂਦਾ ਸੀਗਾ, ਉਹ ਬਹੁਤ ਜ਼ਿਆਦਾ ਸੋਚ ਚੇਂਜ ਹੋਈ ਹੈ। ਪੜ੍ਹਾਈ ਤੋਂ ਬਾਅਦ ਮੇਰੇ ਲਈ ਉਹ ਦੇਸ਼ ਕੀ ਕਰਦਾ ਪਿਆ, ਕੁਐਸਚਨ ਆ ਗਿਆ ਉਹਦੇ ਪਿੱਛੇ, ਕੀ ਉਹ ਮੈਨੂੰ ਉੱਥੇ ਪੱਕਾ ਕਰਨ ਦਾ ਇੱਕ ਜ਼ਰੀਆ ਬਣਾ ਕੇ ਦੇਵੇਗਾ ਜਾਂ ਉਹਦੇ ਰਾਹ ਹੈਗਾ ਪੱਕੇ ਹੋਣ ਦਾ ਪੜ੍ਹਾਈ ਤੋਂ ਬਾਅਦ ਆਪਣੇ ਇੰਡੀਪੈਂਡੈਂਟਲੀ।
ਹੂੰ ਹੂੰ
ਉਸ ਤੋਂ ਪਹਿਲਾਂ ਕੀ ਹੁੰਦਾ ਸੀ, ਬਾਹਰ ਪਹੁੰਚਦੇ ਹੋ, ਵਿਆਹ ਕਰਾ ਲਓ, ਕੰਮ ਲੱਭ ਲਓ, ਤੁਹਾਨੂੰ ਉਹ ਪੱਕਾ ਕਰਾ ਦੂਗਾ ਜਾਂ ਇਸ ਜ਼ਰੀਏ ਨਾਲ ਪੱਕੇ ਹੋ ਜਾਓਗੇ ਅਸਾਈਲਮ ਲਾ ਕੇ। ਪਰ ਇੱਕ student visa ਇੱਕ ਇਹੋ ਜਿਹਾ ਕ੍ਰਾਈਟੀਰੀਆ ਨਿਕਲ ਗਿਆ ਅਤੇ ਜਿਹੜਾ ਬੜਾ ਨਿੱਖਰ ਕੇ ਆਇਆ ਪਿਛਲੇ 20 ਸਾਲਾਂ ਦੇ ਅੰਦਰ, ਬੱਚੇ ਨੂੰ ਇੱਕ ਰੋਡ ਡਿਫਾਈਨ ਹੋ ਗਈ ਹੈ ਵੀ ਆਹ ਕਰਕੇ ਮੈਨੂੰ ਆਹ ਰਾਹ ਦਾ ਦਰਵਾਜ਼ਾ ਖੁੱਲ੍ਹ ਜਾਂਦਾ, ਮੈਂ ਪੱਕੇ ਹੋਣ ਦੀ ਓਪਰਚੁਨਿਟੀ ਲੈਂਦਾ। ਆਪਾਂ ਜੇ ਥੋੜ੍ਹਾ ਜਿਹਾ ਸਟੈਟਸ ਹੋਰ ਵੇਖੀਏ, ਅੱਜ ਤੋਂ ਪਹਿਲਾਂ ਬਹੁਤ ਸਾਲ ਪਹਿਲਾਂ ਲੋਕੀ ਪਹਿਲਾਂ australia ਜਾਣਾ ਸ਼ੁਰੂ ਹੋਏ, ਫਿਰ ਵਿੱਚ ਨੂੰ ਨਿਊਜ਼ੀਲੈਂਡ ਦੀ ਹਵਾ ਆਈ, ਫਿਰ canada ਦੀ ਹਵਾ ਆਈ SPP ਦੇ ਨਾਲ, ਐਂਡ UK tier 4, ਉਹਨੂੰ ਕੌਣ ਭੁੱਲ ਸਕਦਾ ਹੈਗਾ, ਜਿਸ ਵਿੱਚ ਕਿ ਕਾਫੀ ਬੱਚੇ ਇੱਥੋਂ ਬਾਹਰ ਗਏ ਅਤੇ UK ਉਸ ਟਾਈਮ PSW ਦਿੰਦਾ ਸੀਗਾ 2 ਸਾਲ ਦਾ, ਜਿਹੜਾ ਕਿ ਉਹਨੇ ਇਵੈਂਚੁਅਲੀ ਬੰਦ ਕਰਤਾ। ਹਰੇਕ ਕੰਟਰੀ ਨੇ ਆਪਣੇ ਰੈਗੂਲੇਸ਼ਨ ਐਂਡ ਦਰਵਾਜ਼ੇ ਜਦੋਂ ਭਰ ਗਿਆ ਤਾਂ ਬੰਦ ਕੀਤੇ। ਪਰ ਜੇ ਅੱਜ ਆਪਾਂ 2018 ਦੀ ਗੱਲ ਕਰੀਏ, ਅੱਜ ਇੱਕ ਬੱਚਾ ਬਾਹਰ ਜਾਣ ਦੀ ਸੋਚਦਾ ਹੈਗਾ, ਉਹਦੇ ਕੋਲ ਬਹੁਤ ਸਾਰੀ ਆਪਸ਼ਨਾਂ ਬਣਦੀਆਂ ਨੇ, Canada, Australia, New Zealand, UK and ਅੱਜ ਦੀ ਥੋੜ੍ਹੀ ਥੋੜ੍ਹੀ ਜਿਹੜੀ ਹੈ ਏਸ਼ੀਅਨ ਕੰਟਰੀਜ਼ ਆਉਂਦੇ ਪਏ ਨੇ, ਜਾਪਾਨ ਵਿੱਚ ਆ ਗਿਆ, UAE ਵਿੱਚ ਉੱਠ ਕੇ ਆ ਰਿਹਾ ਵੀ ਅਸੀਂ ਵੀ ਪੜ੍ਹਾਈ ਤੋਂ ਬਾਅਦ ਤੁਹਾਨੂੰ ਇੱਕ ਓਪਰਚੁਨਿਟੀ ਦੇਣ ਦਾ ਪਲਾਨ ਕਰਦੇ ਪਏ ਹਾਂ ਤੁਹਾਨੂੰ PR ਦਾ। ਤਾਂ ਅੱਜ ਦੀ ਡੇਟ ਵਿੱਚ ਕੰਟਰੀਆਂ ਸਮਝ ਗਈਆਂ ਨੇ, ਸਾਡੇ ਕੋਲ ਬੱਚਾ ਆਉਂਦਾ ਇੱਕ PR ਦਾ ਦਰਵਾਜ਼ਾ ਜਾਂ ਰਾਹ ਦੇਖ ਕੇ, ਤੇ ਉਹ ਇਹ ਬਹੁਤ ਸਾਰੀ ਕਸਟਮਾਈਜ਼ ਪੈਕੇਜ ਜਿਹਨੂੰ ਆਪਾਂ ਕਹਿੰਦੇ ਆ ਨਾ, ਮੇਰੀ ਪ੍ਰੋਫਾਈਲ ਦੇ ਹਿਸਾਬ ਨਾਲ ਕੰਟਰੀਆਂ ਨੇ ਉੱਥੇ ਪਾਲਿਸੀਆਂ ਡਿਵੈਲਪ ਕਰਨੀਆਂ ਸ਼ੁਰੂ ਕਰਤੀਆਂ। ਤਾਂ ਅੱਜ ਇੱਕ ਮੇਜਰ ਫੈਕਟਰ ਰੋਜ਼ਗਾਰ ਤਾਂ ਹੈਗਾ ਹੀ ਹੈ ਜੀ, ਪਰ ਪੜ੍ਹਾਈ ਤੋਂ ਬਾਅਦ ਸੈੱਟ ਹੋਣ ਦਾ ਇੱਕ ਤਰੀਕਾ। ਅੱਜ ਇੱਕ 18 ਸਾਲ ਦਾ ਬੱਚਾ ਇੱਥੇ 12ਵੀਂ ਕਰਦਾ, 21, 22 ਜਾਂ 23 ਸਾਲ 'ਚ ਉਸ ਪਾਰਟਿਕੂਲਰ ਕੰਟਰੀ ਸੈੱਟ ਹੋ ਸਕਦਾ ਜੇ ਰੂਲਾਂ ਦੇ ਨਾਲ ਚੱਲੂਗਾ। ਤਾਂ ਮੈਨੂੰ ਲੱਗਦਾ ਆਹ ਬਹੁਤ ਮੋਟੀਵੇਸ਼ਨਲ ਜਾਂ ਨੰਬਰ 1 ਫੈਕਟਰ ਹੈ ਜਦ ਇੱਕ ਬੱਚਾ ਬਾਹਰ ਪੜ੍ਹਾਈ ਕਰਨ ਦੀ ਸੋਚਦਾ ਹੈ।
ਰੋਹਿਤ ਜੀ, ਇੱਕ ਚੀਜ਼ ਦੱਸੋ, ਜਦੋਂ ਤੁਸੀਂ ਵੀ 10 ਸਾਲ ਤੋਂ ਇਸ ਇੰਡਸਟਰੀ ਦੇ ਵਿੱਚੋਂ ਜਾਂ 20 ਸਾਲ ਤੋਂ ਇਸ ਇੰਡਸਟਰੀ ਨੂੰ ਦੇਖ ਰਹੇ ਹੋ, ਮੈਨੂੰ ਵੀ ਲਗਭਗ ਕਾਫੀ ਸਮਾਂ ਹੋ ਗਿਆ, ਜਦੋਂ ਅਸੀਂ 20 ਸਾਲ ਪਿੱਛੇ ਝਾਤ ਮਾਰਦੇ ਹਾਂ, 18 ਸਾਲ ਪਿੱਛੇ ਝਾਤ ਮਾਰਦੇ ਹਾਂ, 2000 2001 ਦੇ ਨੇੜੇ, 1999 ਦੇ ਨੇੜੇ ਤੇੜੇ ਜਿਹੜੇ ਬੱਚੇ ਜਾਂਦੇ ਸੀਗੇ, ਉਹ ਉਹਨਾਂ ਪਰਿਵਾਰਾਂ 'ਚੋਂ ਜਾਂਦੇ ਸੀਗੇ। ਇੱਕ ਸਟੇਟਸ ਸਿੰਬਲ ਵੀ ਸੀਗਾ ਜਾਂ ਇੱਕ ਇਹ ਸੀਗਾ ਕਿ ਚਲੋ ਬੱਚੇ ਨੂੰ ਅੱਛੀ ਐਜੂਕੇਸ਼ਨ ਦਈਏ, ਇੰਡੀਆ ਨਾ ਦੇ ਕੇ US ਪੜ੍ਹਾ ਦਈਏ, UK ਪੜ੍ਹਾ ਦਈਏ। ਜ਼ਿਆਦਾਤਰ ਇਹ ਦੋ ਦੇਸ਼ ਸੀਗੇ ਸਟਾਰਟਿੰਗ ਦੇ ਵਿੱਚ।
ਹਾਂਜੀ
ਜਿਵੇਂ ਤੁਸੀਂ ਕਿਹਾ ਕਿ ਇੱਕ ਲੀਗਲ ਤਰੀਕਾ ਲੋਕਾਂ ਦੇ ਸਾਹਮਣੇ ਹੱਥਾਂ ਦੇ ਵਿੱਚ ਆਇਆ ਕਿ ਹਾਂ ਜੀ, ਅਸੀਂ ਪੜ੍ਹਨ ਵੀ ਜਾ ਸਕਦੇ ਹਾਂ ਔਰ ਪੱਕੇ ਵੀ ਹੋ ਸਕਦੇ ਹਾਂ। ਜਿਉਂ-ਜਿਉਂ ਦੇਸ਼ਾਂ ਦੀ ਤਾਦਾਦ ਵਧੀ, ਸਾਰਿਆਂ ਨੇ welcome ਕੀਤਾ, ਤਿਉਂ-ਤਿਉਂ ਨਾਰਥ ਇੰਡੀਆ ਦੇ ਵਿੱਚੋਂ, ਖਾਸ ਕਰ ਪੰਜਾਬ ਦੇ ਵਿੱਚੋਂ ਬੱਚੇ ਜਾਣੇ ਜ਼ਿਆਦਾਤਰ ਸ਼ੁਰੂ ਹੋਏ। ਪਰ ਇਹ ਜਿਹੜੀ ਹੁਣ ਪਨੀਰੀ ਜਿਹੜੀ ਜਾ ਰਹੀ ਹੈ ਇਸ ਵਕਤ, ਜਿਹਦੀ ਮੈਂ ਗੱਲ ਕਰ ਲਾਂ 2012-13 ਤੋਂ ਲੈ ਕੇ 18 ਦੇ ਵਿੱਚ ਅੱਜ ਅਸੀਂ ਬੈਠੇ ਹਾਂ, ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਸ ਆਧਾਰ 'ਤੇ ਵੀਜ਼ਾ ਲੈਂਦੇ ਆ, ਐਜੂਕੇਸ਼ਨ ਆਧਾਰ 'ਤੇ, ਤਾਂ ਐਜੂਕੇਸ਼ਨ ਆਧਾਰ 'ਤੇ ਪੱਕੇ ਘੱਟ ਹੋ ਰਹੇ ਨੇ? ਫੈਕਟ ਹੈ, ਇੱਕ ਰਿਪੋਰਟ ਆਈ ਹੈ।
ਹਾਂਜੀ,
ਜ਼ਿਆਦਾਤਰ ਅਸੀਂ ਜਿਵੇਂ ਕਿ australia ਦੇ ਵਿੱਚ ਗਏ, 457 ਲਿਆ, ਅੱਜ canada ਦੇ ਵਿੱਚ ਬੈਠੇ ਹਾਂ ਤਾਂ ਐਲਮੀਆ ਦੇ ਵੱਲ ਦੌੜ ਰਹੇ ਹਾਂ, ਕਿਉਂਕਿ ਜਦੋਂ UK ਨੇ ਬੰਦ ਕੀਤਾ ਸੀਗਾ ਆਪਣਾ ਵਰਕ ਪਰਮਿਟ ਜਿਹੜਾ ਹੈਗਾ, ਉਸ ਤੋਂ ਬਾਅਦ ਸਾਡਾ ਮੂੰਹ ਉੱਧਰ ਜਾਣਾ ਬੰਦ ਹੋ ਗਿਆ, ਕਿਉਂਕਿ ਸਾਡਾ ਮੋਟਿਵ ਸੀਗਾ ਪੱਕੇ ਹੋਣਾ।
ਬਿਲਕੁਲ, ਵਰਕ ਪਰਮਿਟ, ਹਾਂਜੀ ਬਿਲਕੁਲ, ਹਾਂਜੀ।
ਸੋ ਐਜੂਕੇਸ਼ਨ ਦੇ ਆਧਾਰ 'ਤੇ ਬੱਚਾ ਕਿਉਂ ਪੱਕੇ ਨਹੀਂ ਹੋ ਰਿਹਾ? ਅਵੇਅਰ ਨਹੀਂ ਹੈ, ਪੜ੍ਹਨਾ ਨਹੀਂ ਚਾਹੁੰਦਾ, ਜਾਂ ਇੱਕ ਹੋਰ ਬੜੀ ਚੀਜ਼ ਸਾਹਮਣੇ ਆਈ ਹੈ ਕਿ ਐਜੂਕੇਸ਼ਨ ਸਾਡੇ ਮੈਚ ਦੀ ਨਹੀਂ ਹੈਗੀ, ਉੱਥੇ ਸਾਨੂੰ ਸਮਝ ਨਹੀਂ ਆ ਰਹੀ ਐਜੂਕੇਸ਼ਨ।
ਦੇਖੋ, ਇਹਦਾ ਜਿਹੜਾ ਬੇਸ ਕੀ ਹੈਗਾ, ਜਦ ਆਪਾਂ ਪੜ੍ਹਾਈ ਦਾ ਵੀਜ਼ਾ ਲੈਂਦੇ ਹਾਂ, ਉਹ ਸ਼ਰਤਾਂ ਦੇ ਨਾਲ ਹੁੰਦਾ। ਕੋਈ ਵੀ ਵੀਜ਼ਾ ਆਪਾਂ ਨੂੰ ਕਿਸੇ ਵੀ ਦੇਸ਼ ਦਾ ਸ਼ਰਤਾਂ ਦੇ ਨਾਲ ਆਉਂਦਾ। ਮੁੱਖ ਸ਼ਰਤਾਂ ਵੀਜ਼ੇ ਦੇ ਉੱਪਰ ਹੀ ਲਿਖੀਆਂ ਹੁੰਦੀਆਂ ਨੇ, ਬੱਚੇ ਨੇ ਆਹ ਕਰਨਾ। ਜਿਹੜਾ ਆਪਣਾ ਸਭ ਤੋਂ ਵੱਡਾ, ਜਿਹੜਾ ਆਪਾਂ ਇੰਡੀਆ ਦੇ ਪੂਰੀ ਲੋਕੇਸ਼ਨ ਦੀ ਗੱਲ ਕਰੀਏ, ਇੰਡੀਆ ਦੇ ਪੂਰੇ ਦੇਸ਼ ਦੀ, ਸਭ ਤੋਂ ਜ਼ਿਆਦਾ ਬੱਚਾ ਸਟੈਟਸ ਕਹਿੰਦੇ ਨੇ ਜਾਂ ਨਾਰਥ ਇੰਡੀਆ ਜਾਂ ਗੁਜਰਾਤ ਵਾਲੇ ਪਾਸੇ ਜਾਂਦਾ। ਹਰੇਕ ਕੰਟਰੀ ਦੇ ਵਿੱਚ ਆਹੀ ਇੱਕ ਦੋ ਸਟੇਟਾਂ ਨੇ ਜਿੱਥੇ ਕਿ ਭਰ ਭਰ ਕੇ ਬੱਚੇ ਜਾਂਦੇ ਨੇ। ਹੁਣ ਮੈਂ ਪਹਿਲੇ ਜਦ ਸਵਾਲ ਸੀਗਾ, ਉਹ 'ਚ ਇੱਕ ਵਰਡ ਯੂਜ਼ ਕੀਤਾ ਸੀ ਰੈਫਰੈਂਸ ਦਾ, ਉਹ ਬੰਦਾ ਕਿਵੇਂ ਪੱਕਾ ਹੋਇਆ, ਮੈਂ ਉਹਦੇ ਫੁੱਟ ਸਟੈਪ 'ਤੇ ਚੱਲਾਂਗਾ ਕਿਉਂਕਿ ਉਹ ਮੇਰੀ ਜਾਣ ਕਰਦਾ ਹੈ, ਮੈਨੂੰ ਉਹ 'ਤੇ ਭਰੋਸਾ ਹੈਗਾ। ਅਨਫੋਰਚੂਨੇਟਲੀ ਚੀਜ਼ ਇਹ ਹੈਗੀ ਹੈ, ਜਿਸ ਹਿਸਾਬ ਨਾਲ ਬੱਚਾ ਜਾਂਦਾ ਪਿਆ, ਲੱਖਾਂ ਦੀ ਤਾਦਾਦ ਨਾਲ ਬੱਚਾ ਜਾਂਦਾ ਪੂਰੇ ਦੇਸ਼ ਦੇ, ਪੂਰੇ ਵਿਦੇਸ਼ਾਂ ਦੇ ਵਿੱਚ, ਆਪਾਂ ਸਾਰੇ ਕੰਟਰੀ ਮਿਲਾ ਕੇ ਗੱਲ ਕਰਦੇ ਹਾਂ।
ਇੱਕ ਚੀਜ਼ ਜਿਹੜਾ ਇੱਕ ਕਾਮਨ ਫੈਕਟਰ ਹਮੇਸ਼ਾ ਰਹਿੰਦਾ ਹੈ, ਜਦ ਆਹ ਬੱਚਾ ਆਪਣੇ ਯਾਰਾਂ ਦੋਸਤਾਂ ਕੋਲ ਗਿਆ ਜਿਹੜੇ ਕਿ ਆਲਰੇਡੀ ਪੜ੍ਹਦੇ ਪਏ ਸੀਗੇ ਸਾਲ ਸਾਲ, ਡੇਢ ਡੇਢ ਸਾਲ ਦੇ, ਇਹ ਪ੍ਰੈਕਟੀਕਲੀ ਚੀਜ਼ ਵੇਖੀ ਹੋਈ ਅੱਖਾਂ ਨਾਲ, ਉਹਨੂੰ ਪਹਿਲਾ ਸਵਾਲ ਜਾ ਕੇ ਇਹ ਪੁੱਛਦੇ ਨੇ ਉੱਥੋਂ ਜਿਹੜੇ ਬੱਚੇ ਗਏ ਨੇ, ਤੇਰਾ ਕਾਲਜ 5 ਦਿਨ ਹੈ, ਮੇਰਾ ਕਾਲਜ 2 ਦਿਨ ਹੈ, ਮੈਂ ਐਨੇ ਡਾਲਰ ਕਮਾਊਂਗਾ, ਤੈਨੂੰ ਤਾਂ ਟਾਈਮ ਹੀ ਨਹੀਂ ਲੱਗਣਾ ਡਾਲਰ ਕਮਾਉਣ ਦਾ।
ਹੂੰ
ਮਤਲਬ ਪਹਿਲੇ ਦਿਨ 'ਚੋਂ ਹੀ ਬੱਚੇ ਦਾ ਇੱਕ ਮਾਈਂਡ ਵਾਸ਼ ਕਰਨਾ ਸ਼ੁਰੂ ਹੋ ਜਾਂਦੇ ਨੇ ਕਿ ਤੂੰ ਪੜ੍ਹਾਈ ਤਾਂ ਚੱਲ ਠੀਕ ਹੈ, ਨਾਲ ਕੰਮ ਵੀ ਕਰ, ਚਾਰ ਪੈਸੇ ਬਣਾਉਣੇ ਆ ਐਂਡ ਸੋ ਔਨ। ਪਰ ਇੱਕ ਸਿੰਪਲ ਕੈਲਕੂਲੇਸ਼ਨ ਜੇ ਆਪਾਂ ਲਾਈਏ, 3 ਸਾਲ ਇੱਕ ਬੱਚਾ ਆਪਣੇ ਸਰਕਾਰੀ ਕਾਲਜ 'ਚੋਂ ਹਟ ਕੇ ਪ੍ਰਾਈਵੇਟ ਕਾਲਜ ਜਾਂਦਾ ਹੈ, ਪੈਸੇ ਜ਼ਰੂਰ ਬਚਾ ਲੈਂਦਾ ਹੈ, ਫੀਸਾਂ ਦੇ ਘੱਟ ਫੀਸ ਹੈ, but at the same time ਉਹਨੂੰ ਪੈਸੇ ਜ਼ਿਆਦਾ ਕਮਾਉਣ ਦੀ ਵੀ ਓਪਰਚੁਨਿਟੀ ਮਿਲਦੀ ਹੈ, ਘੰਟੇ ਜਾਂ ਦਿਨ ਜ਼ਿਆਦਾ ਮਿਲ ਜਾਂਦੇ ਨੇ। ਬਟ ਇਹ ਬੱਚਾ ਇਵੈਂਚੁਅਲੀ 3 ਸਾਲ ਬਾਅਦ 457 ਲੈਣ ਵਾਸਤੇ ਜਾਂ LMIA ਲੈਣ ਵਾਸਤੇ ਹਜ਼ਾਰਾਂ ਡਾਲਰ ਦਿੰਦਾ ਹੈ।
ਹੂੰ
ਤੋ ਜੇ ਐਵਰੇਜ ਤੁਸੀਂ ਕਾਸਟ ਕੈਲਕੂਲੇਟ ਕਰੋਗੇ, ਜੇ ਉਹ ਪੜ੍ਹ ਲਿੱਤਾ ਹੁੰਦਾ ਅੱਛੀ ਯੂਨੀਵਰਸਿਟੀ ਦੇ ਵਿੱਚ, ਸ਼ਾਇਦ ਉਹ ਅੱਧੇ ਪੈਸਿਆਂ 'ਤੇ ਛੁੱਟ ਜਾਂਦਾ, ਬਜਾਏ ਉਹ 457 ਜਾਂ LMIA ਖਰੀਦਦਾ ਪਿਆ ਪੈਸੇ ਦੇ ਕੇ, ਜਿਹਦਾ ਕਿ ਕੋਈ ਸਰ ਪੈਰ ਨਹੀਂ ਹੁੰਦਾ, ਉਹ ਕਦੇ ਵੀ ਕੈਟੇਗਰੀ ਬੰਦ ਹੋ ਜਾਂਦੀ ਹੈ। ਇਹ ਐਵੀਡੈਂਟ ਹੋਇਆ, 457 ਜਦ australia ਦਾ ਬੰਦ ਹੋਇਆ, ਕਈ ਬੱਚਿਆਂ ਦੀ ਐਪਲੀਕੇਸ਼ਨ ਰੱਦ ਕਰ ਦਿੱਤੀਆਂ ਗਈਆਂ ਅਤੇ ਪੈਸੇ ਮਿੱਟੀ ਹੋ ਗਏ। ਤਾਂ ਮੁੱਖ ਕਾਰਨ ਹੈ ਬੱਚਾ ਆਪਣੀ ਸ਼ਰਤਾਂ ਨੂੰ ਫੋਲੋ ਨਹੀਂ ਕਰਦਾ, ਤਾਂ ਪੜ੍ਹਾਈ ਤੋਂ ਬਾਅਦ ਉਹ ਪੱਕੇ ਹੋਣ ਦੀ ਰਾਹ 'ਤੇ ਨਹੀਂ ਜਾਂਦਾ। ਜੇ ਇਹ ਚੀਜ਼ਾਂ ਹੁੰਦੀਆਂ ਤਾਂ ਕਈ ਇਹੋ ਜਿਹੇ ਬਹੁਤ, ਇਹ ਦੋ ਸਟੇਟਾਂ ਤੋਂ ਆਪਾਂ ਜੇ ਵੱਖਰੀ ਗੱਲ ਕਰੀਏ, ਬਾਕੀ ਜਿਹੜੇ ਸ਼ਹਿਰਾਂ ਤੋਂ ਬੱਚੇ ਜਾਂਦੇ ਨੇ ਉਹ ਪੜ੍ਹਾਈ ਤੋਂ ਬਾਅਦ ਹੀ ਪੱਕੇ ਹੁੰਦੇ ਨੇ, ਉਹ 457 ਜਾਂ ਦੂਜੇ ਪਾਸੇ ਨਹੀਂ ਜਾਂਦੇ, ਕਿਉਂਕਿ ਉਹਨਾਂ ਨੂੰ ਕ੍ਰਾਈਟੀਰੀਆ ਪਤਾ, ਆਹ ਸ਼ਰਤਾਂ ਪੂਰੀਆਂ ਕਰਾਂਗਾ ਤੇ ਪੱਕੇ ਹੋਵਾਂਗੇ।
ਜੀ, ਜਦੋਂ ਅਸੀਂ 20 ਸਾਲ ਪਹਿਲਾਂ ਦੀ ਗੱਲ ਕਰ ਰਹੇ ਹਾਂ ਤਾਂ ਲੋਕਾਂ ਦੇ ਵਿੱਚ ਇੱਕ ਭਰੋਸੇਯੋਗਤਾ ਸੀ ਕਿ ਮੈਂ US UK ਪੜ੍ਹ ਕੇ ਆ ਕੇ ਨੌਕਰੀ ਲਊਂਗਾ ਇੱਥੇ, ਜਾਂ ਮਾਦਰ ਫਾਦਰ ਦਾ ਜਿਹੜਾ ਇੱਕ ਪੁਸ਼ਤਾਨੀ ਕਾਰੋਬਾਰ ਹੈ ਉਹਨੂੰ ਸਾਂਭ ਲੂੰਗਾ, ਜਾਂ ਸਰਕਾਰ ਦੇ ਉੱਪਰ ਭਰੋਸੇਯੋਗਤਾ ਸੀ ਕਿ ਮੈਨੂੰ ਜੋਬ ਮਿਲ ਜਾਣੀ ਹੈ ਜਾਂ ਮੈਂ ਆਪਣਾ ਕੋਈ ਕਾਰੋਬਾਰ ਖੋਲ੍ਹ ਲੂੰਗਾ। ਜਿਹੜਾ ਅੱਜ ਦਾ ਬੱਚਾ ਹੈਗਾ 2013, 14, 15, ਖਾਸ ਤੌਰ 18 ਦੇ ਵਿੱਚ ਜਾ ਰਿਹਾ ਹੈ, ਉਹ ਪੂਰੀ ਦੇਸ਼ ਤੋਂ, ਪੂਰੀ ਸਟੇਟ ਤੋਂ, ਪ੍ਰਸ਼ਾਸਨ ਤੋਂ ਉਹ ਮੈਨੂੰ ਲੱਗਦਾ ਇੱਕ ਭਰੋਸੇਯੋਗਤਾ ਉਹਦੀ ਉੱਠ ਚੁੱਕੀ ਹੈ।
ਹਾਂਜੀ,
ਉਹਨੂੰ ਲੱਗਦਾ ਕਿ ਮੈਂ ਜੇ ਵਾਪਸ ਆਇਆ ਤਾਂ ਮੇਰਾ ਕੁਝ ਵੀ ਨਹੀਂ ਬਣਨਾ, ਇਸ ਕਰਕੇ ਮੈਂ ਉੱਥੇ ਐਡਜਸਟ ਹੋਣਾ। ਸੋ ਇਹਨਾਂ ਹੀਲਿਆਂ ਵਸੀਲਿਆਂ ਦੇ ਵਿੱਚ ਜਿਹੜੀ ਰੋਹਿਤ ਜੀ ਨੇ ਗੱਲ ਕੀਤੀ ਹੈ, ਉਹ ਹਰ ਤਰੀਕੇ ਦੇ ਨਾਲ ਪੱਕੇ ਹੋਣ ਦੀ ਕੋਸ਼ਿਸ਼ ਕਰਦਾ। ਅੱਜ ਅਸੀਂ ਇਹ ਬੇਸ ਇਸ ਕਰਕੇ ਬਣਾਇਆ ਹੈ ਕਿ ਦੇਸ਼ ਕੋਈ ਵੀ ਜਾਓ ਤਾਂ ਤੁਹਾਡੇ ਕੋਲ ਇੱਕ ਸੌਖਾ ਰਸਤਾ ਹੈ। ਤੁਸੀਂ ਕਿਉਂ ਐਲਮੀਆ, ਕਿਉਂ ਜੌਬ ਲੈਟਰ, ਕਿਉਂ 457 ਵਿਆਹਾਂ ਦੇ ਪਿੱਛੇ ਇਨਲੀਗਲ ਤਰੀਕੇ ਦੇ ਨਾਲ ਪੱਕੇ ਹੋਣ ਦੀ ਕੋਸ਼ਿਸ਼ ਕਰਦੇ ਹੋ? ਤੁਹਾਡੇ ਕੋਲ ਇੱਕ ਸਿਸਟਮ ਹੈ, ਪੜ੍ਹ ਕੇ ਤੁਸੀਂ ਪੱਕੇ ਹੋ ਸਕਦੇ ਹੋ। ਕਿਹੜੇ ਕਿਹੜੇ ਦੇਸ਼ ਦੇ ਵਿੱਚ ਹੋਇਆ ਜਾ ਸਕਦਾ, ਕੀ ਕੀ ਸ਼ਰਤਾਂ 'ਤੇ ਹੋਇਆ ਜਾ ਸਕਦਾ, ਉਹ ਹੁਣ ਇਸ ਦੀ ਗੱਲ ਕਰ ਲਈਏ ਜੀ। ਜਦੋਂ ਅਸੀਂ australia ਵੱਲ ਆਉਂਦੇ ਹਾਂ ਜੀ, ਇੱਕ ਬਹੁਤ ਵੱਡੀ ਤਾਦਾਦ australia ਔਰ canada ਦੇ ਵਿੱਚ ਜਾਂਦੀ ਹੈ। canada ਦਾ ਪਤਾ ਹੈ ਕਿ ਸਾਨੂੰ ਸਟੇਟ ਵਾਈਜ਼ ਜਿਹੜੇ ਇੱਕ ਅੰਕੜੇ ਨੇ ਉਹ ਪੂਰੇ ਕਰਨੇ ਆ, ਨੰਬਰ ਪੂਰੇ ਕਰਨੇ ਆ, ਉਹ ਆ ਜਾਣਾ।
ਬਿਲਕੁਲ।
ਜਦੋਂ ਅਸੀਂ australia ਦੀ ਗੱਲ ਕਰਦੇ ਹਾਂ ਤਾਂ ਹਰ ਉਹ ਬੱਚਾ, ਪਿੰਡ ਦਾ ਉਹ ਸਟੂਡੈਂਟ, ਸ਼ਹਿਰ ਦਾ ਉਹ ਸਟੂਡੈਂਟਸ ਜਿਹਨੂੰ ਭਾਵੇਂ australia ਬਾਰੇ ਹੋਰ ਕੁਝ ਪਤਾ ਨਹੀਂ ਪਤਾ, ਪਰ ਇੱਕ ਕੁਐਸਚਨ ਜ਼ਰੂਰ ਅਰੇਜ਼ ਕਰ ਦਿੰਦਾ, PR ਨਹੀਂ ਹੈਗੀ ਜੀ ਉੱਥੇ, ਹੈ ਨਾ? ਸੋ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇੱਕ ਸਟੂਡੈਂਟਸ ਵਾਸਤੇ PR ਮੁੱਖ ਹੈਗੀ ਹੈ, ਤਾਂ ਐਜੂਕੇਸ਼ਨ ਆਧਾਰ ਤੇ ਕਿਹੜੇ-ਕਿਹੜੇ ਸਿਸਟਮ ਹੋਣਗੇ ਜਿੱਥੇ ਜਾ ਕੇ ਅਸੀਂ ਪੱਕੇ ਹੋ ਸਕਦੇ ਹਾਂ australia ਦੇ ਵਿੱਚ?
ਦੇਖੋ, australia ਦੇ ਵਿੱਚ ਆਪਾਂ ਇਹਨੂੰ ਜਨਰਲ ਸਕਿਲਡ ਮਾਈਗ੍ਰੇਸ਼ਨ ਕਹਿ ਦਿੰਦੇ ਹਾਂ ਆਪਾਂ, ਜਿਵੇਂ ਸਬ ਕਲਾਸਿਸ ਚੱਲਦੀਆਂ australia ਦੇ ਵਿੱਚ। ਆਪਾਂ ਇੰਟਰਨੈਟ 'ਤੇ ਆ ਕੇ ਥੋੜ੍ਹੀ ਸਬ ਕਲਾਸਾਂ ਦੇਖਾਂਗੇ ਨਾ, 30 ਪਲੱਸ ਸਬ ਕਲਾਸਿਸ ਨੇ ਜਿਹੜਾ ਕਿ PR ਦੇ ਰਾਹ 'ਤੇ ਤੁਰਦੀਆਂ ਨੇ। ਸਟਾਰਟ ਉੱਥੋਂ ਦੂਜੇ ਸਬ ਕਲਾਸ ਤੋਂ ਹੁੰਦੀ ਹੋਣੀ ਹੈ। ਫੋਰ ਐਗਜ਼ਾਮਪਲ, ਤੁਸੀਂ ਸਟੂਡੈਂਟ ਵੀਜ਼ੇ ਉੱਤੇ ਜਾਂਦੇ ਹੋ, 500 ਸਬ ਕਲਾਸ ਜਿਹੜੀ ਹੈ, ਇਹ ਇਵੈਂਚੁਅਲੀ 485 ਨੂੰ ਲੀਡ ਕਰੇਗੀ, ਪੋਸਟ ਸਟੱਡੀ ਵਰਕ ਵੀਜ਼ਾ। ਉਸ ਤੋਂ ਬਾਅਦ ਤੁਹਾਡੀ 189 ਜਾਂ 190 ਜਿਹੜੀ ਵੱਖਰੀ ਸਬ ਕਲਾਸ ਹੋਏਗੀ, ਉਹਨੂੰ ਲੀਡ ਕਰੇਗੀ। ਇਹ ਜਿਹੜੀ ਪਾਲਿਸੀਆਂ ਸਰਕਾਰ ਨੇ ਬਣਾਈਆਂ ਹੋਈਆਂ, ਜਿਹੜੀ ਮੇਰੀ ਅੰਡਰਸਟੈਂਡਿੰਗ ਹੈਗੀ ਹੈ ਹਰੇਕ ਦੇਸ਼ ਦੀ, ਜਿਹੜਾ ਕਿ student visa ਪ੍ਰਮੋਟ ਕਰਦਾ, ਉਹ ਇੱਕ ਕੜੀ ਹੈ। ਕੜੀ ਕੀ ਹੈ? ਸਟੂਡੈਂਟ ਵੀਜ਼ੇ ਦੀ ਕੜੀ PR ਨੂੰ ਲੀਡ ਕਰੇਗੀ ਕਰੇਗੀ, ਕਿਉਂਕਿ ਉਹਨਾਂ ਨੂੰ ਬੰਦੇ ਚਾਹੀਦੇ ਨੇ ਉੱਥੇ। ਪਲੱਸ ਉਸ ਤੋਂ ਇਲਾਵਾ ਉਹਨਾਂ ਲਈ ਇਹ ਪੈਸਿਆਂ ਦੀ ਇੰਡਸਟਰੀ ਬਣ ਚੁੱਕੀ ਹੈ। ਉਹਨਾਂ ਕੋਲ ਜਿਹੜਾ ਬੱਚਾ ਇੱਥੋਂ ਫੀਸਾਂ ਦੇ ਕੇ ਜਾਂਦਾ, ਉਹ ਸ਼ਾਇਦ ਲੋਕਲ ਬੱਚੇ ਤੋਂ ਦੁੱਗਣੀ ਜਾਂ 10 ਗੁਣਾ ਜ਼ਿਆਦਾ ਫੀਸਾਂ ਹੁੰਦੀਆਂ ਨੇ, ਅਤੇ ਉਹਨਾਂ ਲਈ ਇੱਕ ਪ੍ਰੋਪਰ ਇੰਡਸਟਰੀ ਬਣ ਚੁੱਕੀ ਹੈ ਜਿਹਨੂੰ ਉਹ ਮਨਾ ਨਹੀਂ ਕਰ ਸਕਦੇ। ਅਤੇ ਉਹ ਇਹ ਵੀ ਦੇਖਦੇ ਨੇ, ਜਿਹੜਾ ਬੱਚਾ ਸਾਡੇ ਕੋਲ ਪੜ੍ਹਨ ਆ ਰਿਹਾ ਅੱਜ ਦੀ ਡੇਟ ਦੇ ਵਿੱਚ, ਉਹ ਅੱਗੇ ਬੈਨੀਫਿਟ ਲੱਭਦਾ ਪਿਆ, ਮੈਨੂੰ ਤੁਹਾਡੇ ਦੇਸ਼ ਆਉਣ ਦੇ ਬੈਨੀਫਿਟ ਕੀ ਨੇ। ਇਹ ਆਂਕੜੇ ਜਿਹੜੇ ਹੈਗੇ ਆ, ਜੇ ਆਪਾਂ ਇੰਟਰਨੈਟ 'ਤੇ ਜਾਵਾਂਗੇ, ਆਪਾਂ ਨੂੰ ਯੂਕੇ ਦਾ ਜਦ ਪੋਸਟ ਸਟੱਡੀ ਵਰਕ ਵੀਜ਼ਾ ਹੁੰਦਾ ਸੀ, ਆਂਕੜੇ ਟੌਪ 'ਤੇ ਸੀਗੇ। ਜਿੱਦਣ ਪੋਸਟ ਸਟੱਡੀ ਵਰਕ ਵੀਜ਼ਾ ਬੰਦ ਹੋਇਆ, ਆਂਕੜੇ ਡਿੱਗਣੇ ਸ਼ੁਰੂ ਹੋ ਗਏ 2 ਸਾਲਾਂ ਦੇ ਵਿੱਚ, ਕਿਉਂਕਿ ਬੱਚਾ ਕਹਿੰਦਾ ਮੈਨੂੰ ਉਹ ਫੈਸਿਲਿਟੀ ਨਹੀਂ ਮਿਲਦੀ ਪਈ, ਮੈਂ ਨਹੀਂ ਜਾਊਂਗਾ, ਵਾਪਸ ਆਉਣਾ ਨਹੀਂ।
ਮੈਂ ਤਾਂ ਵਾਪਸ ਆਉਣਾ ਨਹੀਂ, ਸਿੱਧੀ ਜਿਹੀ ਗੱਲ ਤਾਂ ਇਹ ਹੈ।
ਬਿਲਕੁਲ, ਅਤੇ ਉਹ ਕਲੀਅਰ ਕੱਟ ਇੰਡੀਕੇਸ਼ਨ ਹੈ। ਹੁਣ ਜਦ ਆਪਾਂ australia ਦੀ ਗੱਲ ਕਰੀਏ, ਪੜ੍ਹਾਈ ਤੋਂ ਬਾਅਦ ਤੁਹਾਡੇ ਕੋਲ ਇੱਕ ਉਹਨਾਂ ਨੇ ਇੱਕ ਰਾਹ ਦਿੱਤਾ ਹੋਇਆ, ਪੋਸਟ ਸਟੱਡੀ ਵਰਕ ਵੀਜ਼ਾ ਮਿਲੂਗਾ ਜੀ 2 ਸਾਲਾਂ ਦਾ। ਉਹਦੀ ਅੱਗੇ ਸ਼ਰਤ ਹੈ, 2 ਸਾਲਾਂ ਦੇ ਵਿੱਚ ਇੱਕ ਸਾਲ ਤੁਸੀਂ ਆਪਣਾ ਵਰਕ ਐਕਸਪੀਰੀਅੰਸ ਲੈ ਲਵੋ ਅਤੇ PR ਦੀ ਐਲੀਜੀਬਲ ਹੋ ਜਾਂਦੇ ਹੋ ਤੁਸੀਂ। ਹਾਂ, ਉਸ 'ਚ ਆਂਕੜੇ ਉਸ 'ਚ ਵੀ ਚਾਹੀਦੇ ਨੇ, ielts ਇੰਨਾ ਹੋਣਾ ਚਾਹੀਦਾ, ਵਰਕ ਐਕਸਪੀਰੀਅੰਸ ਇੰਨਾ ਹੋਣਾ ਚਾਹੀਦਾ। ਪਰ ਜੇ ਆਪਾਂ ਇਹਨੂੰ ਐ ਅੰਡਰਸਟੈਂਡ ਕਰੀਏ ਨਾ, ਜੇ ਮੇਰੀ ਇੱਕ ਸ਼ਰਤ ਪੂਰੀ ਨਹੀਂ ਹੁੰਦੀ, ਨਾਲ ਸਬਸਟੀਟਿਊਟ ਹੈਗਾ ਉਹਦਾ। ਫੋਰ ਐਗਜ਼ਾਮਪਲ, ਮੇਰਾ ielts ਨਹੀਂ ਆਉਂਦਾ, ਮੇਰੇ ਕੋਲ ਪ੍ਰੋਫੈਸ਼ਨਲ ਈਅਰ ਦੀ ਆਪਸ਼ਨ ਹੈਗੀ ਹੈ, ਮੈਂ ਉਹ ਕਰ ਲਾਂ, ਮੈਨੂੰ ਉੱਥੋਂ ਥੋੜ੍ਹੇ ਪੁਆਇੰਟ ਮਿਲ ਜਾਣਗੇ ਜਿਹੜੇ ਕੱਲ੍ਹ ਮੈਨੂੰ PR ਦੇ ਵਿੱਚ ਕੰਮ ਆਉਣਗੇ। ਇੱਕੋ ਚੀਜ਼ ਜਿਹੜੀ ਸਟੂਡੈਂਟ ਵਾਸਤੇ ਜਿਹੜੀ ਇੱਕ ਮਾਈਨਸ ਪੁਆਇੰਟ ਹੁੰਦੀ ਹੈ, ਲੈਕ ਆਫ ਨੌਲੇਜ। ਉਹ ਰੈਫਰੈਂਸ 'ਤੇ ਜ਼ਿਆਦਾ ਚੱਲਦੇ ਨੇ, ਆਪ ਜਾ ਕੇ ਇੰਟਰਨੈਟ 'ਤੇ ਪੜ੍ਹਨਗੇ ਨਹੀਂ ਉੱਥੇ ਕੀ ਲਿਖਿਆ ਹੋਇਆ। ਉੱਥੇ ਅੱਜ ਬੜੀ ਸੌਖੀਆਂ Website ਪੜ੍ਹਨੀਆਂ ਹੈਗੀਆਂ, ਉਹਦੇ ਟਰਾਂਸਲੇਸ਼ਨ ਵਾਸਤੇ ਹੈਲਪ ਲਵੋ ਕਿਸੇ ਪ੍ਰੋਫੈਸ਼ਨਲ ਬੰਦੇ ਦੀ, ਪਰ ਆਪਣੇ ਆਪ ਨੂੰ ਜਾਗਰੂਕਤਾ ਰੱਖੋ, ਮੇਰੇ ਕੋਲ ਇਹ ਆਪਸ਼ਨ ਨਹੀਂ ਤਾਂ ਮੇਰੇ ਕੋਲ ਵੇ ਆਊਟ ਕੀ ਹੈਗਾ।
ਹੂੰ ਹੂੰ ਸੋ ਇਹ ਸੀ ਕਿ australia ਦੀ ਗੱਲ ਕਿ ਤੁਹਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਨੇ, ਸ਼ਰਤਾਂ ਨੇ, ਪੂਰੀਆਂ ਕਰ ਸਕਦੇ ਹੋ, ਸਬਸਟੀਟਿਊਸ਼ਨ ਜਿਹੜਾ ਹੈਗਾ। ਹੁਣ ਗੱਲ ਕਰ ਲਈ ਉਸ ਦੇਸ਼ ਦੀ ਜਿਹਨੂੰ ਅਕਸਰ ਬੱਚਾ ਕਹਿੰਦਾ ਜੀ ਮੈਂ ਤਾਂ ਉੱਥੇ ਜਾਣਾ ਨਹੀਂ ਜੀ, ਮੈਂ ਤਾਂ canada ਜਾਣਾ, australia ਜਾਣਾ। ਉਹ ਦੇਸ਼ ਨਿਊਜ਼ੀਲੈਂਡ ਦੀ ਮੈਂ ਗੱਲ ਕਰ ਰਿਹਾ, ਜਿਹਨੇ 2 ਸਾਲ ਪਹਿਲਾਂ ਤੱਕ ਆਪਣੀ Website 'ਤੇ ਲਿਖਿਆ ਹੋਇਆ ਸੀਗਾ study, work and settle.
Settle.
ਪਹਿਲਾ ਸ਼ਬਦ ਕੀ ਸੀ? ਸਟੱਡੀ, ਦੂਜਾ ਕੰਮ, ਤੀਜਾ ਸੈਟਲਮੈਂਟ। ਸੋ ਤੁਹਾਡੇ ਲਈ ਇੰਨੀ ਵਧੀਆ ਆਪਸ਼ਨ ਹੈ। ਦੂਸਰੀ ਚੀਜ਼ ਦੱਸਾਂਗੇ, ਬਹੁਤ ਸਾਰੇ ਐਸੇ ਮੁਲਕ ਨੇ ਜਦੋਂ ਤੁਸੀਂ ਨਿਊਜ਼ੀਲੈਂਡ ਦੀ PR ਲੈ ਲੈਂਦੇ ਹੋ ਤਾਂ ਤੁਸੀਂ ਵਿਦਆਊਟ ਵੀਜ਼ਾ ਜਾਂ ਔਨਲਾਈਨ ਵੀਜ਼ਾ ਜਾਂ ਔਨ ਅਰਾਈਵਲ ਵੀਜ਼ੇ ਦੇ ਉੱਪਰ ਜਿਹੜਾ ਹੈਗਾ ਉਤਰ ਸਕਦੇ ਹੋ, ਬਹੁਤ ਸਾਰੀਆਂ ਫੈਸਿਲਿਟੀਜ਼ ਨੇ। ਫਿਰ ਕੀ ਕਾਰਨ ਹੈ ਰੋਹਿਤ ਜੀ, ਜਦੋਂ ਆਪਾਂ ਅੱਜ ਦਾ ਮੁੱਦਾ ਛੇੜਿਆ, ਇਹ ਛੇੜਿਆ ਸੀ ਕਿ ਜਦੋਂ ਬੱਚਾ ਵਿਦੇਸ਼ ਜਾਂਦਾ ਤਾਂ ਉਹ PR ਕਰਕੇ ਜਾਂਦਾ, ਤਾਂ ਨਿਊਜ਼ੀਲੈਂਡ ਵਰਗਾ ਦੇਸ਼ PR ਵੀ ਦੇ ਰਿਹਾ ਔਰ 50, ਮੇਰੇ ਖਿਆਲ ਕਰੀਬ 47 ਤੋਂ 50 ਦੇ ਵਿੱਚ ਡਾਲਰ ਦਾ ਰੇਟ ਜਿਹੜਾ ਹਮੇਸ਼ਾ ਰਹਿੰਦਾ ਹੈਗਾ, ਬਹੁਤ ਖੂਬਸੂਰਤ ਦੇਸ਼ ਹੈਗਾ, ਫਿਰ ਬੱਚਾ ਇੱਧਰ ਕਿਉਂ ਨਹੀਂ ਤੁਰਦਾ ਹੈਗਾ?
ਹਾਂਜੀ, ਦੇਖੋ, ਆਪਣਾ ਜਿਹੜਾ ਨਿਊਜ਼ੀਲੈਂਡ ਫੋਕਸ ਸੀਗਾ ਨਾ ਸ਼ੁਰੂ ਤੋਂ, ਜੋ ਅੱਜ canada ਦਾ ਫੋਕਸ ਹੈ, ਇੱਧਰ ਦੇਖੀਏ, ਡਿਪਲੋਮਿਆਂ ਦੀ ਪੜ੍ਹਾਈ ਦਾ ਫੋਕਸ ਸੀ, ਲੈਵਲ 5 6।
ਇਹ ਅੱਜ ਤੋਂ ਕੁਝ ਸਾਲ ਪਹਿਲਾਂ ਲੈਵਲ 5 ਇੰਡੀਵਿਜੂਅਲ ਕੁਆਲੀਫਿਕੇਸ਼ਨ 1 ਸਾਲ ਦੀ ਹੁੰਦੀ ਸੀ, ਲੈਵਲ 6 1 ਸਾਲ ਦਾ ਹੁੰਦਾ ਸੀਗਾ। ਬਦਲਾਅ ਆਇਆ ਪਾਲਿਸੀ ਦੇ ਵਿੱਚ, ਉਹਨਾਂ ਨੇ 2 ਸਾਲ ਦਾ ਕੋਰਸ ਕਰਤਾ। ਉਸ ਤੋਂ ਬਾਅਦ ਤੁਹਾਨੂੰ ਆਹ ਜੌਬ ਸਰਚ ਵੀਜ਼ੇ ਲਈ ਐਲੀਜੀਬਿਲਿਟੀ ਬਣੇਗੀ। ਪਰ ਪਿਛਲੇ 1.5-2 ਸਾਲਾਂ ਦੇ ਵਿੱਚ ਆਹ ਲੈਵਲ 5 ਐਂਡ 6 ਦੇ ਜਿਹੜੇ ਡਿਪਲੋਮੇ ਦੇ ਆਊਟਕਮ ਨੇ, ਬੜੇ ਨੈਗੇਟਿਵ ਆਉਂਦੇ ਪਏ ਨੇ। ਆਪਾਂ ਇੱਕ ਚੀਜ਼ ਅੰਡਰਸਟੈਂਡ ਕਰਾਂਗੇ, ਜਦ ਇਹ ਇੱਥੋਂ ਇੱਕ ਟੈਪ ਖੁੱਲੀ ਹੈ, ਉਹ ਟੈਪ ਤਦੇ ਖੋਲ੍ਹਣਗੇ ਜਦ ਉਹ ਕੰਟਰੀ ਉਹ ਚੀਜ਼ ਐਬਜ਼ੌਰਬ ਕਰ ਸਕਦਾ। ਜਦ ਉਹ ਕੰਟਰੀ ਦੇ ਵਿੱਚ ਹੀ ਉਹ ਕੁਆਲੀਫਿਕੇਸ਼ਨ ਦਾ ਜਾਂ ਉਹ ਬੱਚਿਆਂ ਦੇ ਲੈਵਲ ਦਾ ਓਵਰਫਲੋ ਹੋ ਗਿਆ, ਉਹਨੂੰ ਉਹ ਹੌਲੀ ਹੌਲੀ ਨਜਿੱਠਣਗੇ, ਬਟ ਪਹਿਲਾਂ ਟੈਪ ਬੰਦ ਕਰਨਗੇ ਇੱਥੋਂ ਵੀ ਹੋਰ ਬੱਚਾ ਨਾ ਉੱਥੇ ਜਾਵੇ। ਅੱਜ ਦੀ ਡੇਟ ਵਿੱਚ ਨਿਊਜ਼ੀਲੈਂਡ ਤੁਸੀਂ ਜਾਂਦੇ ਹੋ, ਲੈਵਲ 7, ਲੈਵਲ 8 ਲਈ ਓਪਰਚੁਨਿਟੀਜ਼ ਬਹੁਤ ਹੈਗੀਆਂ। ਲੈਵਲ 5 ਐਂਡ 6 ਸਟਰਗਲ ਕਰਦਾ ਪਿਆ, ਜਿਹੜਾ ਸਭ ਤੋਂ ਜ਼ਿਆਦਾ ਸੈਗਮੈਂਟ ਹੈਗਾ। ਇਹਦਾ ਵੀਜ਼ਾ ਵੀ ਘੱਟ ਆਇਆ। ਤੇ ਪਿੱਛੇ ਇੱਕ 6-8 ਮਹੀਨੇ ਪਹਿਲਾਂ ਇੱਕ ਨਿਊਜ਼ੀਲੈਂਡ ਬਹੁਤ ਵੱਡਾ ਆਰਟੀਕਲ ਆਇਆ ਸੀ ਨਿਊਜ਼ਪੇਪਰ ਦੇ ਵਿੱਚ, ਜਿਸ 'ਚ ਉਹ ਸੋਚ ਰਹੇ ਸੀਗੇ ਲੈਵਲ 5 6 ਨੂੰ ਬੰਦ ਕਰਨ ਦਾ।
ਹੂੰ
ਹਜੇ ਤੱਕ ਉਹ ਰੈਗੂਲੇਸ਼ਨ ਆਇਆ ਨਹੀਂ ਹੈਗਾ, ਬਟ ਇਹ ਉਹਨਾਂ ਥਾਟ ਪ੍ਰੋਸੈਸ ਸੀਗਾ। ਉਹਦਾ ਕਾਰਨ ਹੀ ਇਹੀ ਹੈ, ਇਹ ਬੱਚਾ ਉੱਥੇ ਬਹੁਤ ਜ਼ਿਆਦਾ ਹੋ ਗਿਆ ਜਿਨ੍ਹਾਂ ਨੂੰ ਸਟਰਗਲ ਆਉਂਦਾ ਪਿਆ ਜੌਬ ਦੇ ਵਿੱਚ ਜਾਂ ਉੱਥੋਂ ਦੇ ਸੈਟਲਮੈਂਟ ਦੇ ਵਿੱਚ। ਤਾਂ ਉਹ ਪਾਲਿਸੀ ਮੇਰੀ ਅੰਡਰਸਟੈਂਡਿੰਗ ਜਾਂ ਮੇਰੀ ਟਰਾਂਸਲੇਸ਼ਨ ਹੈ, ਰੀਵੈਂਪ ਹੁੰਦੀ ਪਈ ਹੈ, ਨਵੀਂ ਬਣੂਗੀ, ਆਊਗੀ ਜ਼ਰੂਰ, ਕਿਉਂਕਿ ਨਿਊਜ਼ੀਲੈਂਡ ਨੂੰ ਵੀ ਅਲਟੀਮੇਟ ਪੋਪੂਲੇਸ਼ਨ ਦੀ ਲੋੜ ਹੈ ਤੇ ਉਹਨਾਂ ਕੋਲ ਵਰਲਡ ਕਲਾਸ ਕਾਲਜ ਹੈਗੇ ਆ, ਯੂਨੀਵਰਸਿਟੀਜ਼ ਹੈਗੀਆਂ, ਜਿੱਥੇ ਬੱਚਾ ਪਿਛਲੇ 10 ਸਾਲਾਂ ਤੋਂ ਜਾਂਦਾ ਰਿਹਾ ਤੇ ਜਾਣ ਦਾ ਇੱਛੁਕ ਵੀ ਹੈਗਾ।
ਹੂੰ
ਇੱਕੋ ਚੀਜ਼, ਮੈਨੂੰ ਪਹਿਲਾਂ ਵੀਜ਼ਾ ਨਹੀਂ ਮਿਲਦਾ ਪਿਆ, ਮੈਂ ਸੈਕਿੰਡ ਸਟੇਜ ਕੀ ਕਰਨਾ ਜਾ ਕੇ ਉੱਥੇ?
ਹੂੰ ਹੂੰ ਇਹ ਕਿਤੇ ਨਾ ਕਿਤੇ ਇੱਕ ਜਿਹੜਾ ਗੈਪ ਹੈ ਨਾ ਥਾਟ ਪ੍ਰੋਸੈਸ ਦਾ ਜਾਂ ਸਾਡੀ ਜਿਹੜੀ ਸੋਚ ਤੇ ਉਹਨਾਂ ਦੀ ਸੋਚ, ਉਹਦੇ ਵਿੱਚ ਗੈਪ ਰੋਹਿਤ ਜੀ ਇਹ ਵੀ ਪੈ ਰਿਹਾ ਕਿ ਉਹ ਤਾਂ ਚਾਹੁੰਦੇ ਨੇ ਕਿ ਬੱਚਾ ਆਵੇ, ਸੁਚੱਜੇ ਤਰੀਕੇ ਨਾਲ ਆਵੇ, ਪੜ੍ਹਨ ਦੀ ਯੋਗਤਾ ਹੋਵੇ, ਉਹਦੇ ਕੋਲ ਪੈਸੇ ਦੀ ਯੋਗਤਾ ਹੋਵੇ ਤੇ ਨਾਲ ਲੈਂਗੁਏਜ ਦੀ, ਤਿੰਨ ਚੀਜ਼ਾਂ ਮੰਗਦੇ ਨੇ ਉਹ। ਨਾਲੋਂ ਨਾਲ ਉਹ ਕਹਿੰਦੇ ਨੇ ਕਿ ਬੱਚਾ ਜਿੰਨਾ ਜ਼ਿਆਦਾ ਪੜ੍ਹੂਗਾ, ਪੈਸਾ ਤਾਂ ਦਊਗਾ ਹੀ ਦਊਗਾ, ਇੱਕ ਲਾਲਚ ਹੈਗਾ, ਤੇ ਉਨਾ ਜ਼ਿਆਦਾ ਸਾਡੇ ਕਲਚਰ ਦੇ ਵਿੱਚ ਰਚੂ ਮਿਚੂਗਾ ਔਰ ਸਾਡੇ ਲਈ ਉਹਨੂੰ ਨਾਗਰਿਕ ਬਣਾਉਣਾ ਸੌਖਾ ਹੋ ਜਾਊਗਾ।
ਬਿਲਕੁਲ ਸੌਖਾ ਹੈ, 100%।
ਦੂਸਰੇ ਪਾਸੇ ਜਦੋਂ ਸਾਡੀ ਸੋਚ ਜਿਹੜਾ ਗੈਪ ਹੈ ਉਹ ਪੈ ਰਿਹਾ ਕਿ ਫੰਡ ਸ਼ੋਅ ਨਾ ਕਰਨੇ ਪੈਣ, ਜਿਹੜੀ ਐਡਵਰਟੀਜ਼ਮੈਂਟ ਉਹਨਾਂ ਨੇ ਵੀ ਉਕਸਾਤਾ ਸਾਨੂੰ, ਲੈਂਗੁਏਜ ਅਬਿਲਿਟੀ ਨਾ ਹੋਵੇ ਜੀ, ਪੈਸੇ ਮੈਂ ਉਧਾਰੇ ਚੱਕ ਕੇ ਚਲੇ ਜਾਵਾਂ ਔਰ ਜਿਹੜੀ ਮੇਰੀ PR ਹੈ ਉਹ ਇੱਕ ਸਾਲ 'ਚ ਮੈਨੂੰ ਹੋਣੀ ਚਾਹੀਦੀ ਹੈਗੀ ਆ ਪੁੱਠਾ ਸਿੱਧਾ।
ਹਾਂਜੀ, ਹਾਂ ਬਿਲਕੁਲ, ਉਹ ਮੈਚ ਹੀ ਨਹੀਂ ਕਰਦਾ।
ਮੈਨੂੰ ਲੱਗਦਾ ਇਹ ਇੱਕ ਮੈਚ ਨਹੀਂ ਹੋ ਪਾ ਰਿਹਾ ਕਿਤੇ ਨਾ ਕਿਤੇ, ਇਹ ਬਹੁਤ ਵੱਡੀ ਇੱਕ ਤਰਾਸਦੀ ਹੈਗੀ ਹੈ ਜੀ।
ਹਾਂ ਬਿਲਕੁਲ, ਐਬਸੋਲੂਟਲੀ।
ਸੋ ਗੱਲ ਨੂੰ ਅੱਗੇ ਤੋਰੀਏ ਜੀ। ਹੁਣ ਇਸ ਵਕਤ australia ਨਿਊਜ਼ੀਲੈਂਡ ਦੀ ਅਸੀਂ ਡਿਸਕਸ਼ਨ ਕਰ ਲਈ ਹੈ। ਯੂਰਪ ਦੇ ਵਿੱਚ ਬੱਚਾ ਜਾਂਦਾ ਜੀ, ਉਹਦਾ ਵੀ ਇੱਕ ਸਵਾਲ ਹੀ ਹੁੰਦਾ ਅਕਸਰ PR agent ਦਾ ਇੱਕ ਸਵਾਲ ਹੁੰਦਾ ਜੀ 5 ਸਾਲ ਰੈਗੂਲਰ ਰਹਿਣਾ ਪੈਣਾ, ਪਰ ਕੋਈ ਬੱਚੇ ਨੇ ਹਲੇ ਨਾ ਤੱਕ ਯੂਰਪ ਦੇ ਵਿੱਚੋਂ ਬਾਈਟ ਭੇਜੀ ਹੈ, ਨਾ ਹੀ ਕੋਈ ਨੈਗੇਟਿਵ ਨਾ ਪੋਜ਼ੀਟਿਵ ਕਿ ਜੀ 5 ਸਾਲ ਰਹਿ ਨਹੀਂ ਪਾਇਆ, ਜਾਂ ਕਿਸੇ ਨੇ ਇਹ ਨਹੀਂ ਭੇਜੀ ਕਿ ਮੈਂ 5 ਸਾਲ ਰਹਿ ਕੇ PR ਲੈ ਲਈ ਹੈ।
ਹਾਂਜੀ ਹਾਂਜੀ, ਪੀਆਰ ਲੈ ਲਈ।
ਸੋ ਕੀ ਐਕਚੁਅਲ ਪਾਲਿਸੀ ਕੀ ਹੈਗੀ ਹੈ?
ਦੇਖੋ, ਇਹਦੀ ਵੀ ਇੱਕ ਪਿਛਲੇ ਹਫਤੇ ਇੱਕ ਰਿਪੋਰਟ ਆਈ ਹੈ, Website ਉੱਤੇ ਅਵੇਲੇਬਲ ਹੈਗੀ ਹੈ, ਜਰਮਨ ਐਜੂਕੇਸ਼ਨ ਵਾਸਤੇ।
ਹੂੰ
ਬੇਸਿਕਲੀ ਜਰਮਨ ਇੱਕ, ਮੈਂ ਜਿਹੜੀ ਕੈਲਕੂਲੇਸ਼ਨ ਕਰਦਾ, ਜਰਮਨ ਇੱਕ ਬਹੁਤ ਅਮੀਰ ਦੇਸ਼ ਹੈ ਯੂਰਪ ਸਮੂਹ ਦੇ ਵਿੱਚ, ਸ਼ੈਨਗਨ ਸਮੂਹ ਦੇ ਵਿੱਚ, ਜਿਹੜਾ ਕਿ ਐਜੂਕੇਸ਼ਨ ਨੂੰ ਪ੍ਰਮੋਟ ਕਰਦਾ ਹੈ, ਚਾਹੇ ਉਹ ਫ੍ਰੀ ਐਜੂਕੇਸ਼ਨ ਹੋਵੇ ਜਾਂ ਫੀਸ ਪੇਡ ਐਜੂਕੇਸ਼ਨ ਹੋਵੇ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ। ਹੁਣ ਉਹ ਦੋ ਚੀਜ਼ਾਂ ਬੜੀ ਸਪਸ਼ਟ ਕਰਕੇ ਚੱਲਦੇ ਆ। ਜਿਹੜਾ ਸਰਵੇ ਹੋਇਆ ਸੀਗਾ, ਅਪਰੋਕਸੀਮੇਟਲੀ 4400 ਬੱਚਿਆਂ ਦਾ ਹੋਇਆ ਸੀਗਾ, ਜਦ ਜਿਹੜੀ ਬਾਡੀ ਨੇ ਕੀਤਾ ਸੀ ਵੀ ਕੀ ਤੁਸੀਂ ਇੱਥੇ ਰਹਿਣਾ ਚਾਹੋਗੇ ਪਰਮਾਨੈਂਟਲੀ, ਤਾਂ ਉਹਨਾਂ ਦਾ 10 ਬੱਚਿਆਂ ਚੋਂ 7 ਬੱਚਿਆਂ ਨੇ ਕਿਹਾ ਸੀ ਹਾਂਜੀ, ਅਸੀਂ ਜਰਮਨ ਨੂੰ ਆਪਣਾ ਘਰ ਬਣਾਉਣਾ ਚਾਹੁੰਦੇ ਹਾਂ ਪੜ੍ਹਾਈ ਤੋਂ ਬਾਅਦ।
ਇੱਕ ਬਲੂ ਕਾਰਡ ਸਕੀਮ ਜਿਹੜੀ ਇਹਨਾਂ ਨੇ ਸ਼ੈਨਗਨ ਸ਼ੁਰੂ ਕੀਤੀ ਸੀ ਬਹੁਤ ਪਹਿਲਾਂ, ਜਰਮਨੀ I think ਜਿਹੜੀ ਮੇਰੀ ਨੌਲੇਜ ਕਹਿੰਦੀ ਹੈ ਸਭ ਤੋਂ ਪਹਿਲਾਂ ਉਹਨੂੰ ਪਕੜਿਆ ਸੀਗਾ ਤੇ ਉਹਨਾਂ ਨੇ ਉਸ ਬਲੂ ਕਾਰਡ ਸਕੀਮ ਨੂੰ ਆਪਣੇ ਪੜ੍ਹਾਈ ਦੇ ਨਾਲ ਜੋੜਿਆ। ਤੁਸੀਂ ਇੱਕ ਡਿਗਰੀ ਪੂਰੀ ਕਰਕੇ ਉਹ ਵੀਜ਼ੇ ਲਈ ਐਲੀਜੀਬਲ ਹੁੰਦੇ ਹੋ ਐਂਡ ਉਹ ਤੁਹਾਨੂੰ PR ਦਾ ਰਾਹ ਦਿੰਦਾ ਹੈਗਾ। ਹਰ ਕੰਟਰੀ, ਹਰ ਜਿਹੜੇ ਦੇਸ਼ ਦੀ ਪਾਲਿਸੀ ਹੈ, ਇੱਕ ਟੈਸਟਿੰਗ ਫੇਜ਼ ਹੁੰਦਾ, ਜਿਵੇਂ ਤੁਸੀਂ ਕਿਹਾ ਸਰ। ਉਹ ਚਾਹੁੰਦੇ ਨੇ ਤੁਸੀਂ ਉਹਨਾਂ ਦੇ ਕਲਚਰ 'ਚ ਰਚੋ ਬਸੋ, ਕਿਉਂਕਿ ਤੁਸੀਂ ਉੱਥੋਂ ਦੇ ਨਾਗਰਿਕ ਬਣਨਾ, ਉਹਨਾਂ ਦੀ ਭਾਸ਼ਾ ਸਿੱਖੋ, ਉਹਨਾਂ ਦੇ ਜਿਹੜੇ ਫੈਸਟੀਵਲ ਹੈ ਉਹਨਾਂ ਦਾ ਰਿਸਪੈਕਟ ਕਰੋ, ਜਿਵੇਂ ਆਪਣੇ ਫੈਸਟੀਵਲ ਹੈ ਉਹਨਾਂ ਦਾ ਫੈਸਟੀਵਲ ਜਿਹੜੇ ਹੁੰਦੇ ਹੋਣਗੇ ਉਹਨਾਂ ਦੇ ਰਿਸਪੈਕਟ ਕਰੋ, ਤਾਂ ਕਿ ਤੁਹਾਡੇ 3, 3.5 ਜਾਂ 5 ਸਾਲ ਬਾਅਦ PR ਲੈਣ ਦੀ ਵਾਰੀ ਆਵੇ, ਤੁਸੀਂ ਉਹਨਾਂ ਲਈ ਪ੍ਰੋਪਰ ਫਿੱਟ ਹੋਵੋ ਐਜ਼ ਅ ਜਰਮਨ ਔਰ ਬ੍ਰਿਟਿਸ਼ਰ ਔਰ ਆਸਟ੍ਰੇਲੀਅਨ ਔਰ ਕੈਨੇਡੀਅਨ ਕਹਿਲਾਉਣ ਵਾਸਤੇ, ਜਿਹਨੂੰ ਆਪਾਂ ਪੱਕੇ ਕਹਿੰਦੇ ਆ, ਸਿਟੀਜ਼ਨਸ਼ਿਪ ਕਹਿੰਦੇ ਆ।
ਹੂੰ ਜੀ ਜੀ
ਤਾਂ ਆਹ ਇੱਕ ਸਟੈਪ ਬਣਾਇਆ ਉਹਨਾਂ ਨੇ, ਹੌਲੀ ਹੌਲੀ ਕਰਕੇ ਚੱਲਾਂਗੇ ਤਾਂ ਡੈਫੀਨੇਟਲੀ ਤੁਸੀਂ ਉਸ 'ਤੇ ਪਹੁੰਚ ਜਾਓਗੇ। ਕਿਉਂਕਿ ਸਟੈਪ ਜੇ ਮੇਰੀ ਸੋਚ ਹੈ ਮੈਂ ਵਿਦਆਊਟ ਫੰਡ, ਨਵੇਂ ਫੰਡ 'ਤੇ australia ਪਹੁੰਚਣਾ, ਤਾਂ ਉਹਨਾਂ ਦੀ ਸੋਚ ਵੀ ਹੋਏਗੀ ਨਾ, ਓਕੇ ਅਸੀਂ ਨਾਗਰਿਕ ਤਾਂ ਬਣਾਵਾਂਗੇ ਜੇ ਆਹ ਚੀਜ਼ ਪੂਰੀ ਹੋਏਗੀ।
ਜੀ ਹੂੰ ਹੂੰ
ਤਾਂ ਆਹ ਜੇ ਸੋਚ ਨਾਲ ਮਿਲ ਜਾਂਦੀ ਹੈ ਤਾਂ ਰਾਹ ਬੜਾ ਸੌਖਾ ਹੋ ਜਾਂਦਾ ਹੈ।
ਜੀ। ਜਦੋਂ ਅਸੀਂ ਪਿਛਲੇ 5-4 ਸਾਲਾਂ ਦੇ immigration ਜਾਂ study visa ਦੇ ਇਤਿਹਾਸ ਨੂੰ ਫਰੋਲਦੇ ਹਾਂ ਜਾਂ ਸਫ਼ਰ ਨੂੰ ਫਰੋਲਦੇ ਹਾਂ, ਤਾਂ ਇੱਕ ਬਹੁਤ ਵੱਡੀ ਤਬਦੀਲੀ ਇਹ ਆਈ ਕਿ ਅਸੀਂ ਉਸ ਦੇਸ਼ ਦੇ ਵਿੱਚ ਜਾ ਰਹੇ ਹਾਂ ਜਿੱਥੇ ਜ਼ਿਆਦਾ ਕਮਾਈ ਹੈ ਜਾਂ ਫਿਰ ਸਟੱਡੀ ਦੇ ਬਾਅਦ PR ਦੇ ਚਾਂਸਸ ਜ਼ਿਆਦਾ ਨੇ। ਕਮਾਈ ਵੱਲ ਜਦੋਂ ਜਾਂਦੇ ਹਾਂ, australia ਹੈਗਾ, ਇੱਕ ਸਵਾਲ ਤਾਂ ਖੜ੍ਹਾ ਰਹਿੰਦਾ ਕਿ PR ਮਿਲਣੀ ਹੈ ਨਹੀਂ ਮਿਲਣੀ, ਪਰ ਨਾਲੋਂ ਨਾਲ ਅਸੀਂ canada ਇੰਨੀ ਕੁ ਤਾਦਾਦ ਦੇ ਵਿੱਚ ਚਲੇ ਗਏ ਹਾਂ ਸੋਚ ਨਾਲ ਕਿ ਸਭ ਨੂੰ PR ਮਿਲ ਰਹੇ ਹੈ। ਮੈਂ ਇੱਕ ਬੱਚੇ ਨੂੰ ਕੁਐਸਚਨ ਪੁੱਛ ਰਿਹਾ ਕਿ ਜਿਸ ਹਾਲਾਤਾਂ ਦੇ ਵਿੱਚ 5.5 ਬੈਂਡ ਪੈਕੇਜ ਲੈ ਕੇ ਮਾੜੇ ਕਾਲਜਾਂ ਦੇ ਵਿੱਚ ਮਾੜੇ ਕੰਸਲਟੈਂਟ ਦਾ ਵੀ ਬਹੁਤ ਵੱਡਾ ਰੋਲ ਹੈ, ਉਹਨਾਂ ਰਾਹੀਂ ਅਸੀਂ ਜਾ ਰਹੇ ਹਾਂ, ਕਿ ਤੁਸੀਂ PR ਲੈ ਲਓਗੇ? ਤੁਸੀਂ ਇੱਥੋਂ ਜੁਗਾੜ ਕਰਕੇ ਜਾ ਰਹੇ ਹੋ, ਜੋ ਇੱਥੇ ਕਾਗਜ਼ ਪੱਤਰ ਲਾਏ, ਏਜੰਟ ਚੁਣੇ, ਪੈਕੇਜ ਦਿੱਤਾ, ਇਹ ਸਾਰੀਆਂ ਚੀਜ਼ਾਂ ਦਿੱਲੀ ਏਅਰਪੋਰਟ 'ਤੇ ਚੜ੍ਹਨ ਤੋਂ ਬਾਅਦ ਰਹਿ ਜਾਂਦੀਆਂ, ਉੱਥੋਂ ਦਾ ਸਿਸਟਮ ਇਹ ਚੀਜ਼ਾਂ ਅਲਾਓ ਨਹੀਂ ਕਰਦਾ। ਤੁਹਾਨੂੰ ਕੀ ਲੱਗਦਾ ਰੋਹਿਤ ਜੀ, ਜਿੰਨੀ ਤਾਦਾਦ ਦੇ ਵਿੱਚ ਬੱਚਾ ਜਾ ਰਿਹਾ ਔਰ ਜਿਸ ਤਰੀਕੇ ਨਾਲ ਜਾ ਰਿਹਾ, ਦੋਵੇਂ ਸਵਾਲ ਇਕੱਠੇ ਨੇ, ਜਿੰਨਾ ਜਾ ਰਿਹਾ ਔਰ ਜਿਸ ਤਰੀਕੇ ਨਾਲ ਜਾ ਰਿਹਾ, ਪੱਕੇ ਤਾਂ ਇਹਨਾਂ ਨੇ ਵੀ ਨਹੀਂ ਹੋਣਾ canada ਦੇ ਵਿੱਚ?
ਹਾਂਜੀ, ਬਿਲਕੁਲ ਬਿਲਕੁਲ। ਦੇਖੋ, ਹਰ ਕੰਟਰੀ ਦੀ ਪਾਲਿਸੀ ਹੈ ਕੈਪ ਜਿਹਨੂੰ ਆਪਾਂ ਕਹਿੰਦੇ ਆ, ਇੱਕ ਲਿਮਿਟਿਡ ਬੱਚਾ ਜਿਹੜਾ ਹੈ ਉੱਥੇ ਉਹਨੂੰ ਕੈਪ ਹੋਏਗੀ ਵੀ ਹਾਂਜੀ ਇਸ ਤੋਂ ਉੱਪਰ ਅਸੀਂ ਪੱਕੇ ਨਹੀਂ ਕਰਾਂਗੇ ਜਾਂ ਇਹਨੂੰ ਪੂਲ ਵਿੱਚ ਰੱਖਾਂਗੇ। ਆਹ ਦੋ ਟਰਮੀਨੋਲੋਜੀਆਂ ਬੜੀ ਯੂਜ਼ ਕੀਤੀ ਜਾਂਦੀਆਂ ਔਨ ਸ਼ੋਰ immigration ਵਾਸਤੇ, ਕੈਪ ਤੇ ਪੂਲ।
ਹੂੰ
ਹੁਣ ਉਸ ਵਿੱਚ ਕੀ ਹੈ, ਕੋਟਾ ਬਣਾਇਆ, ਜੇ ਤੁਸੀਂ ਪੜ੍ਹ ਕੇ ਪੱਕੇ ਹੋਏ ਹੋ ਤਾਂ ਆਹ ਤੁਹਾਡਾ ਪੁਆਇੰਟ ਸਿਸਟਮ ਹੈਗਾ, ਤੁਸੀਂ ਪੂਲ 'ਚ ਐਂਟਰ ਕਰ ਸਕਦੇ ਹੋ, ਪਰ ਜਦ ਤੁਹਾਡੀ ਵਾਰੀ ਆਏਗੀ ਉਦੋਂ ਹੀ ਚੱਕੇ ਜਾਏਗੀ, ਤਦ ਤੱਕ ਤੁਸੀਂ ਉੱਥੇ ਰਹਿ ਕੇ ਕੰਮ ਜ਼ਰੂਰ ਕਰ ਸਕਦੇ ਹੋ।
ਹੂੰ ਹੂੰ
ਬਟ ਅਗੇਨ ਉਹ ਪਹਿਲੇ ਦਿਨ ਤੋਂ ਦੇਖਣਗੇ ਕਿਵੇਂ ਆਏ ਸੀਗੇ, ਕਿਹੜੀ ਕਿਹੜੀ ਤੁਸੀਂ ਸ਼ਰਤਾਂ ਦਾ ਪਾਲਣ ਕੀਤਾ, ਕਿਹੜੀ ਸ਼ਰਤਾਂ ਤੋੜੀਆਂ ਪੂਰੇ ਵੀਜ਼ੇ ਜਾਂ ਡਿਊਰੇਸ਼ਨ ਦੇ ਦੌਰਾਨ। ਜਦੋਂ PR ਦੇਣਗੇ ਪੂਰੀ ਰੇਕੀ ਕਰਕੇ ਦੇਣਗੇ, ਐ ਨਹੀਂ ਤੁਹਾਡੇ ਕੋਲ ਆਹ ਦੋ ਚੀਜ਼ਾਂ ਨੇ ਤੇ ਹੁਣ PR ਦੇ ਦਿਓ। ਇਹ ਪ੍ਰੋਪਰ ਪ੍ਰੋਸੈਸ ਜਿਹੜਾ ਹੈਗਾ ਉਹ ਮਤਲਬ ਬਲੋਕਸ ਹੈ A B C, ਜਦੋਂ ਇਕੱਠੇ ਇੱਕ ਦੂਜੇ ਨਾਲ ਕੰਪਲੀਮੈਂਟ ਜਾਂ ਮਿਲਣਗੇ ਉਸ ਤੋਂ ਬਾਅਦ ਹੀ PR ਦਾ ਸਟੈਪ ਆਉਂਦਾ ਹੈਗਾ ਜੀ। ਹੁਣ ਕਿਵੇਂ ਜਾਂਦੇ ਪਏ ਉਹ ਬੜਾ ਇੰਪੋਰਟੈਂਟ ਹੈ। ਹੁਣ ਜੇ ਮੇਰਾ ਲੈਵਲ 5.5 ਬੈਂਡ ਵਾਲਾ ਹੈ ਜਾਂ ਸਾਰਾ ਕੁਝ ਹੀ ਕੰਸਲਟੈਂਟ ਨੇ ਕੀਤਾ A to Z, ਮੇਰਾ ਕਾਗਜ਼ ਵੀ ਉਹਨੇ ਫੰਡ ਵੀ ਲਾਏ, ਆਮਦਨ ਵੀ ਲਾਇਆ, ਇਹੋ ਜਿਹੇ ਵੀ ਕਈ ਹੁੰਦੇ ਨੇ, ਤੇ ਉਸ ਵਿੱਚ ਕੀ ਹੈ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਫਾਈਲ ਬਾਰੇ। ਉਹਨੇ canada ਪਹੁੰਚਾਉਣ ਦਾ ਪ੍ਰੋਮਿਸ ਕੀਤਾ ਤੇ ਮੈਂ ਪਹੁੰਚ ਗਿਆ। ਪਰ ਅਗੇਨ ਅੰਡਰਸਟੈਂਡ ਕਰੀਏ, ਸਿਰਫ ਪਹੁੰਚਣਾ ਨਹੀਂ ਹੈ, ਕੱਲ੍ਹ ਉਹਦੀ ਪਰਮਨੈਂਟ ਰੈਜ਼ੀਡੈਂਸੀ ਲੈਣੀ ਹੈ। ਤੁਹਾਨੂੰ ਇਹ ਨਹੀਂ ਪਤਾ ਤੁਹਾਡੇ ਕਿਹੜੇ ਕਾਗਜ਼ ਫਾਈਲ 'ਚ ਲੱਗੇ ਸੀਗੇ ਤੇ ਅੱਗੇ ਤੁਸੀਂ ਉਹਦਾ ਰਾਹ ਕਿਵੇਂ ਬਣਾਓਗੇ। ਤੁਹਾਨੂੰ ਇਹ ਪੁੱਛਿਆ ਜਾਏਗਾ ਤੁਹਾਡੀ ਐਜੂਕੇਸ਼ਨ ਕੀ ਹੈ, ਤੁਹਾਨੂੰ ਨਹੀਂ ਪਤਾ ਹੈਗਾ ਤੁਹਾਡੀ ਵੀਜ਼ਾ ਫਾਈਲ 'ਚ ਲੱਗਿਆ ਕੀ ਹੈ। ਤੁਸੀਂ ਇਹ ਕਹਿ ਦੇਵੋ ਤੇ ਉਹਨੇ ਬੀ ਲਾਏ ਹੋਣ, ਬੈਨ ਸਵਾਲ ਸਾਰੇ ਇੱਕ ਐਪਲੀਕੈਂਟ ਤੇ ਖੜੇ ਹੋਣੇ ਨੇ।
ਹੂੰ ਹੂੰ ਜੀ। ਤਿੰਨ ਕੈਟਾਗਰੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਫੇਮਸ ਨੇ ਐਜੂਕੇਸ਼ਨ ਦੇ ਆਧਾਰ ਤੇ। ਬੱਚਾ ਯੂਨੀਵਰਸਿਟੀ ਚੁਣਦਾ, ਬੱਚਾ ਕਾਲਜ ਚੁਣਦਾ। ਇੱਕ ਠੱਗੀ ਦਾ ਸ਼ਿਕਾਰ ਸ਼ੁਰੂ ਹੋਇਆ ਕਿ ਸਕੂਲਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਭੇਜਾਂਗੇ। ਮੈਂ ਠੱਗੀ ਵਰਡ ਇਸ ਕਰਕੇ ਯੂਜ਼ ਕੀਤਾ ਕਿ ਜਿਹੜੇ ਜੈਨੂਅਨ ਲੋਕ ਨੇ ਉਹ ਕਦੇ ਐਡ ਹੀ ਨਹੀਂ ਕਰਦੇ, ਉਹਨਾਂ ਕੋਲ ਆਪਣਾ ਜਿਹੜਾ ਇੱਕ ਰੈਫਰੈਂਸ ਕੇਸ ਹੈ ਬਹੁਤ ਆਈ ਜਾਂਦਾ। ਐਡ ਕੌਣ ਕਰ ਰਿਹਾ? ਜਿਨ੍ਹਾਂ ਦਾ ਕਦੇ ਵੀਜ਼ਾ ਹੀ ਨਹੀਂ ਆਇਆ, ਜਿਨ੍ਹਾਂ ਦੇ ਕਾਲਜਾਂ ਨਾਲ ਟਾਈ ਅਪ ਹੀ ਨਹੀਂ, ਜਿਹੜਾ ਆਪ ਕਦੇ australia, canada ਕਿਸੇ ਸਕੂਲ ਦੇ ਵਿੱਚ ਵਿਜ਼ਿਟ ਨਹੀਂ ਕਰਕੇ ਆਇਆ, ਇੱਥੋਂ ਹੀ ਐਡ ਛਾਪੀ ਜਾਂਦੇ ਨੇ। ਜਿਹੜਾ ਕਦੇ ਆਪ ਹੀ ਨਹੀਂ ਇਸ ਲੈਵਲ ਦੇ ਸਕੂਲ ਦੇ ਵਿੱਚ ਪੜ੍ਹਿਆ ਕਿ ਤੁਹਾਨੂੰ ਕਿ ਕੋਈ consultancy ਦੇ ਸਕੇ। ਸੋ ਯੂਨੀਵਰਸਿਟੀ ਕਾਲਜ ਤੱਕ ਇੱਕ ਠੀਕ ਸੀਗਾ ਸਿਸਟਮ, ਜਿਹੜਾ ਇਹ ਸਕੂਲਾਂ ਵਾਲਾ ਸਿਸਟਮ, ਇਹਨੂੰ ਪਲੀਜ਼ ਜਾਂਚ ਪਰਖ ਲਿਆ ਕਰੋ। ਮੇਰੇ ਖਿਆਲ ਰੋਹਿਤ ਜੀ, ਇਹ 5-7% ਹੀ ਸਕਸੈਸ ਰੇਟ ਹੋਣਾ ਇਹਦਾ।
ਸਰ, ਇਸ ਤੋਂ ਵੀ ਘੱਟ ਹੋਣਾ। ਤੁਸੀਂ ਬੜਾ ਵਧੀਆ ਟੌਪਿਕ ਛੇੜਿਆ। ਅਸੀਂ ਸਕੂਲਿੰਗ ਸ਼ੁਰੂ ਕੀਤਾ, ਸਾਡਾ ਟਾਰਗੇਟ ਕੋਈ ਜ਼ਿਆਦਾ ਨਹੀਂ ਹੈ, ਸਿਰਫ ਸਾਲ ਦੇ 10 ਬੱਚੇ ਹੈ, ਕਿਉਂਕਿ ਟੋਰਾਂਟੋ ਬੋਰਡ ਕਹਿੰਦਾ ਅਸੀਂ ਇੰਨੀ ਅਬਜ਼ੌਰਬ ਕਰ ਸਕਦੇ, ਇਸ ਤੋਂ ਜ਼ਿਆਦਾ ਨਹੀਂ ਕਰ ਸਕਦੇ। ਬਟ ਇੰਟਰਸਟਿੰਗਲੀ ਜਿਹੜੀ ਅਸੀਂ ਇੱਕ ਚੀਜ਼ ਫਿਗਰ ਆਊਟ ਕੀਤੀ, ਜਦ ਬੱਚਿਆਂ ਨੂੰ ਮਿਲਦੇ ਹੈਗੇ ਆ ਜਾਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਅਸੀਂ ਕੇਸ ਨਹੀਂ ਕਰ ਸਕਦੇ, ਕਿਉਂਕਿ ਇਹ ਉਹ ਸੈਗਮੈਂਟ ਸੀਗਾ ਏਜੰਟਸ ਵਾਸਤੇ ਜਿਹੜਾ ਕਿ ਅਨਟੈਪ ਸੀਗਾ। ਇੱਛਾ ਤਾਂ ਮਾਂ ਪਿਓ ਦੀ ਹੈ ਬਾਹਰ ਜਾਣ ਦੀ, ਇੱਛਾ ਮਾਂ ਪਿਓ ਦੀ ਹੈ ਬਾਹਰ ਜਾਣ ਦੀ।
ਬਿਲਕੁਲ। ਹੂੰ
ਉਹ ਉਸ ਵਾਸਤੇ ਆਪਣੇ ਛੋਟੇ ਬੱਚੇ, 5 ਸਾਲ ਦਾ ਬੱਚਾ, 6, ਕਿੰਡਰਗਾਰਡਨ ਏਜ, ਮਤਲਬ ਪ੍ਰੀ ਸਕੂਲ ਵਾਲੇ ਏਜ ਤੋਂ ਇਨਕੁਆਇਰੀਜ਼ ਆਉਂਦੀਆਂ ਨੇ, ਅਸੀਂ ਜਾਣਾ ਚਾਹੁੰਦੇ ਹਾਂ ਕਿ ਅਸੀਂ ਇਹਦੇ ਸਿਰ ਤੇ ਜਾ ਸਕਦੇ ਹਾਂ।
ਹੂੰ
ਬੜੀ ਸ਼ਰਮ ਵਾਲੀ ਗੱਲ ਹੈ ਮੇਰੇ ਹਿਸਾਬ ਨਾਲ। ਤੁਸੀਂ ਆਪਣੀ ਇੱਕ ਇੱਛਾ ਪੂਰੀ ਕਰਨ ਲਈ ਇੱਕ ਛੋਟੇ ਬੱਚੇ ਨੂੰ ਐਪਲੀਕੈਂਟ ਬਣਾਉਣਾ ਚਾਹੁੰਦੇ ਹੋ, ਦਾਅ 'ਤੇ ਲਾਉਂਦੇ ਪਏ ਹੋ, ਤੇ ਸਾਰੀ ਜ਼ਿੰਦਗੀ ਉਹਦਾ ਮਾੜੀ ਪ੍ਰੋਫਾਈਲ ਹੋਈ canada ਦਾ, ਤੁਸੀਂ ਰਿਫਿਊਜ਼ਲ ਉਹਦਾ ਪਹਿਲਾਂ ਹੀ ਲਵਾ ਦੇਣਾ ਤੇ ਉਹਨੂੰ ਪਤਾ ਵੀ ਨਹੀਂ ਹੋਣਾ ਜਦੋਂ ਵੱਡਾ ਹੋਏਗਾ।
ਦਾਅ ਤੇ ਲਾ ਰਹੇ ਹੋ।
ਤਾਂ ਇਹ ਉਹ ਸੈਗਮੈਂਟ ਹੈ ਜਿਹੜਾ ਏਜੰਟ ਨੇ ਐਕਸਪਲੋਇਟ ਕੀਤਾ ਵੀ ਇਹ ਅਨਟੈਪ ਹੈ, ਇਹ ਜਾਣ ਲੱਗੇ ਕਲਾਇੰਟ ਸਾਨੂੰ 50-60 ਹਜ਼ਾਰ ਤਾਂ ਦੇ ਹੀ ਦਊਗਾ ਐਡਮਿਸ਼ਨ ਦਾ, ਵੀਜ਼ਾ ਲੱਗੇ ਨਾ ਲੱਗੇ ਉਹਨਾਂ ਕੋਈ ਉਹ ਨਹੀਂ ਹੈਗਾ ਦਿਮਾਗ ਦੇ ਵਿੱਚ। ਬਟ ਅਗੇਨ ਉਹ ਸੈਗਮੈਂਟ ਏਜੰਟਸ ਨੇ ਐਕਸਪਲੋਇਟ ਕੀਤਾ ਤੇ I think ਸਾਲ, 2 ਸਾਲ, 3 ਸਾਲ ਮਗਰੋਂ ਸਭ ਨੂੰ ਪਤਾ ਲੱਗ ਗਿਆ ਇੱਥੇ ਕੁਝ ਹੋਣ ਨਹੀਂ ਵਾਲਾ, ਇਹ ਸਿਰਫ ਔਰ ਸਿਰਫ ਐਕਸਪਲੋਇਟੇਸ਼ਨ ਦਾ ਹਿੱਸਾ ਹੈ। ਸਕੂਲ ਸਕਸੈਸ ਲੈਣ ਵਾਸਤੇ ਪੂਰੀ ਪ੍ਰੋਫਾਈਲ ਹੋਣੀ ਚਾਹੀਦੀ ਹੈ ਜੀ, ਇੰਟੈਂਸ਼ਨ ਮਾਂ ਪਿਓ ਦੀ ਸਹੀ ਹੋਣੀ ਚਾਹੀਦੀ ਹੈ ਪੜ੍ਹਾਉਣ ਵਾਲੀ, ਨਾ ਕਿ ਆਪ ਪਹੁੰਚਣ ਵਾਲੀ।
ਜੀ, ਲਾਸਟ ਦੇ ਵਿੱਚ ਸਿਰਫ ਥੋੜ੍ਹਾ ਜਿਹਾ ਚਾਹੂੰਗਾ ਜੀ, ਸਮਾਂ ਤਾਂ ਨਹੀਂ, ਕਿ US ਬਾਰੇ ਥੋੜ੍ਹਾ ਜਿਹਾ, ਜਦੋਂ ਬੱਚਾ ਆਉਂਦਾ ਉਹਦੇ ਕੁਐਸਚਨ ਕੀ ਹੁੰਦੇ ਨੇ ਔਰ ਕੀ ਫਿਊਚਰ ਪਲਾਨ ਲੈ ਕੇ ਜਾਂਦਾ ਹੈ, ਕੀ PR ਪ੍ਰਤੀ ਸਾਡੀ ਸੋਚ ਹੋਣੀ ਚਾਹੀਦੀ ਹੈ।
ਦੇਖੋ, US ਬਹੁਤ ਵੱਡੀ ਮਾਰਕੀਟ ਰਹੀ ਹੈ ਸ਼ੁਰੂ ਤੋਂ, ਬਹੁਤ ਸਾਰੀ ਯੂਨੀਵਰਸਿਟੀਆਂ ਨੇ, but at the same time ਇੱਥੋਂ ਜਾਣ ਲਈ ਵਿਦਆਊਟ ielts ਬੜਾ ਪ੍ਰਮੋਟ ਹੋਇਆ ਪਿਛਲੇ 5-7 ਸਾਲਾਂ ਦੇ ਵਿੱਚ। ਕੋਈ ਟੈਸਟ ਨਹੀਂ ਚਾਹੀਦਾ, GRE, GMAT, ਉਹ ਹਜੇ ਵੀ ਵੀਜ਼ੇ ਲੱਗਦੇ ਨੇ, ਪਰ ਇੰਟੈਂਸ਼ਨਲੀ ਉੱਥੇ ਪੜ੍ਹ ਕੇ ਪਿੱਛੇ ਖਬਰਾਂ ਆਉਂਦੀਆਂ ਪਈਆਂ ਸੀ OPT CPT ਸ਼ਾਇਦ ਖਤਮ ਕਰਨ ਲੱਗੇ ਨੇ, ਡਿਜ਼ੋਲਵ ਕਰਨ ਲੱਗੇ ਨੇ, ਵੀ ਉਹ ਸਮਾਂ ਘਟਾਉਣਗੇ ਤਾਂ ਕਿ ਇੱਕ ਐਕਚੁਅਲ ਬੱਚੇ ਦੀ ਵਰਥ ਪਤਾ ਲੱਗੇ। ਆਹ ਸਾਰੀ ਪਾਲਿਸੀਆਂ ਜਿਹੜੀ ਆਉਣਗੀਆਂ ਤਾਂ ਉਹ ਇੰਪੈਕਟ ਪਾਉਣਗੀਆਂ ਸਟੂਡੈਂਟ ਵੀਜ਼ੇ ਉੱਤੇ। ਕਾਬਲ ਬੱਚਾ ਹੀ US ਪਹੁੰਚੇਗਾ ਬਜਾਏ ਸਿਰਫ ਕਿਸਮਤ ਅਜ਼ਮਾਉਣ ਵਾਲਾ।
ਇੱਕ ਚੀਜ਼ ਅਸੀਂ ਡਿਸਕਸ਼ਨ ਕਰ ਰਹੇ ਸੀ ਮੈਂ ਤੇ ਰੋਹਿਤ ਜੀ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ, ਉਹ ਤੁਹਾਡੇ ਲਈ ਵੀ ਇੱਕ ਗੌਰ ਵਾਲੀ ਗੱਲ ਹੈਗੀ ਹੈ। ਬਹੁਤ ਪਰਿਵਾਰਾਂ ਦੇ ਵਿੱਚ, ਮਾਂ ਪਿਓ ਦੇ ਵਿੱਚ, ਬੱਚਿਆਂ ਦੇ ਵਿੱਚ ਹੜਕੰਪ ਮਚਿਆ ਹੋਇਆ ਜੀ, ਪਤਾ ਨਹੀਂ 2-4 ਸਾਲ ਨੂੰ study visa ਜਿਹੜਾ ਬੰਦ ਹੋ ਜਾਣਾ।
ਮੈਨੂੰ ਇਹਦਾ ਬਿਲਕੁਲ ਉਲਟ ਪਾਸਾ ਨਜ਼ਰ ਆ ਰਿਹਾ ਕਿ ਬੰਦ ਹੋਵੇ ਨਾ ਹੋਵੇ, ਅਸੀਂ ਆਪ ਕਰਾ ਲੈਣਾ ਆਪਣਾ ਆਪ ਪਰਸਨਲੀ।
ਅਸੀਂ ਆਪ
ਜਿਵੇਂ ਕਿ ਬੱਚੇ ਦਾ ਫਾਈਲ ਲਾਤੀ ਗਲਤ ਸਕੂਲ ਦੇ ਵਿੱਚ, ਬੈਨ ਲੱਗ ਗਿਆ ਜਾਂ ਉਹਦੇ ਨੈਗੇਟਿਵ ਅਸਰ ਪੈ ਗਿਆ, ਕੁਛ ਗਲਤ ਕਾਗਜ਼ ਲਾਤੇ, ਬੈਨ ਲੱਗ ਗਿਆ, ਨਹੀਂ ਲੱਗਿਆ ਤਾਂ ਰਿਜ਼ਲਟ ਨੈਗੇਟਿਵ ਆ ਗਿਆ, ਪੋਜ਼ੀਟਿਵ ਨਹੀਂ ਮਿਲ ਪਾਇਆ। ਸਰਕਾਰ ਕੋਈ ਵੀ study visa ਬੰਦ ਨਹੀਂ ਕਰੇਗੀ। ਵਿਦੇਸ਼ਾਂ ਦੇ ਵਿੱਚੋਂ ਇਹਦਾ ਰੁਝਾਨ ਵੱਧਦਾ ਜਾ ਰਿਹਾ, ਸਾਡੇ ਇੱਥੋਂ ਵੀ ਵੱਧਦਾ ਜਾ ਰਿਹਾ ਔਰ ਲੋਕ ਜਾਂਦੇ ਰਹਿਣਗੇ। ਹਲੇ ਨਹੀਂ, ਇੱਕ ਜਾਂ ਦੋ ਦਹਾਕੇ ਤੱਕ ਇਹ ਕੰਮ ਚੱਲਦਾ ਰਹਿਣਾ। ਮੈਂ ਕੋਈ ਕਿਸੇ ਕਿਸੇ ਵੀ ਫੈਕਟ ਦੇ ਆਧਾਰ 'ਤੇ ਗੱਲ ਨਹੀਂ ਕਰ ਰਿਹਾ ਇਹ, ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਭਾਰਤ ਦੇ ਵਿੱਚ ਸਾਡੇ ਜਿਹੜੇ ਲੋਕ ਨੇ ਮਿਹਨਤਕਸ਼ ਲੋਕ ਨੇ, ਅੰਗਰੇਜ਼ੀ ਸਾਨੂੰ ਆਉਂਦੀ ਹੈ, ਪੈਸਾ ਖਰਚਣ ਦੇ ਅਸੀਂ ਸਮਰੱਥ ਹਾਂ, ਇਸ ਕਰਕੇ ਸਾਨੂੰ ਕੋਈ ਵਿਦੇਸ਼ ਜਾਣ ਤੋਂ ਰੋਕ ਨਹੀਂ ਸਕਦਾ। ਪਰ ਸਵਾਲ ਇੱਥੇ ਇਹ ਹੈ ਕਿ ਜਿਹੜੀ ਅਸੀਂ ਲਾਸਟ ਦੇ ਵਿੱਚ ਗੱਲ ਕਰ ਰਹੇ ਹਾਂ ਕਿ ਕਾਹਲ ਦੇ ਵਿੱਚ, ਇਸ ਡਰ 'ਚ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਬੰਦ ਨਾ ਹੋ ਜਾਏ, ਮੇਰਾ ਬੱਚਾ ਰਹਿ ਨਾ ਜਾਵੇ, ਉਹ ਫਟਾਫਟ ਫਟਾਫਟ, ਜਿਵੇਂ ਤੁਸੀਂ ਗੱਲ ਕੀਤੀ ਕਿ ਆਪਣੇ ਆਪ ਉਹਨਾਂ ਨੂੰ ਜਾਣ ਦੇ ਲਾਲਚ ਦੇ ਵਿੱਚ ਜਾਂ ਆਪ ਨਾਲ ਜਾਣ ਦੇ ਲਾਲਚ ਦੇ ਵਿੱਚ ਪ੍ਰੋਫਾਈਲਾਂ ਖਰਾਬ ਕਰ ਰਹੇ ਨੇ।
ਬਿਲਕੁਲ
ਸੋ ਆਖਰ ਦੇ ਵਿੱਚ ਕੁਝ ਖਾਸ ਮੈਸੇਜ।
ਬਿਲਕੁਲ ਬਿਲਕੁਲ ਜੀ। ਨਹੀਂ, ਬਸ ਆਪਣੀ ਪ੍ਰੋਫਾਈਲ ਨੂੰ ਤੁਸੀਂ ਚੰਗੀ ਤਰ੍ਹਾਂ ਸਮਝੋ। ਬਹੁਤ ਸਾਰੀ ਕੰਟਰੀ ਦੀ ਆਪਸ਼ਨ ਹੈ, ਮੁੱਦਾ ਸਭ ਨੂੰ ਸਮਝ ਆਉਂਦਾ ਹੈ, ਤੁਹਾਨੂੰ ਵੀ ਪਤਾ ਹੈ, ਕੰਸਲਟੈਂਟ ਨੂੰ ਵੀ ਪਤਾ ਹੈ ਤੇ ਸਰਕਾਰਾਂ ਨੂੰ ਵੀ ਪਤਾ ਹੈ ਤੁਸੀਂ ਪੱਕੇ ਹੋਣਾ। ਬਸ ਆਪਣੇ ਵੀਜ਼ਾ ਦੀ ਪੂਰੀ ਫਾਰਮੈਲਿਟੀ ਦੀ ਰਿਸਪੈਕਟ ਕਰੋ, ਆਪਣੇ ਆਪ ਨੂੰ ਥੋੜ੍ਹਾ ਜਾਗਰੂਕ ਕਰੋ, ਤੁਹਾਨੂੰ ਪੂਰਾ ਪ੍ਰੋਸੈਸ ਪਤਾ ਹੋਣਾ ਚਾਹੀਦਾ ਤੇ ਇੱਕ ਚੰਗੇ ਕੰਸਲਟੈਂਟ ਦੀ ਚੋਣ ਕਰੋ।
Thank you Rohit ji, studio ਦੇ ਵਿੱਚ ਆਉਣ ਲਈ ਧੰਨਵਾਦ।
Thank you very much.
ਉਮੀਦ ਕਰਾਂਗੇ ਕਿ ਅੱਜ ਦਾ ਜਿਹੜਾ ਸ਼ੋਅ ਹੈ ਤੁਹਾਡੇ ਲਈ ਇੱਕ ਲਾਹੇਵੰਦ ਹੋਊਗਾ। ਪਲੀਜ਼ ਚਾਹੇ Australia, New Zealand, Canada, UK ਜਾ ਰਹੇ ਹੋ, ਉਹਦੀ ਜਾਂਚ ਪੜਤਾਲ ਕਰ ਲਓ, ਘੋਖ ਕੇ ਜਾਓ, PR ਬਾਰੇ ਜ਼ਰੂਰ ਜ਼ਿਕਰ ਕਰੋ, ਪਰ ਇਹ ਮਨਸ਼ਾ ਨਾ ਲੈ ਕੇ ਜਾਓ ਕਿ ਸਹੀ ਤਰੀਕੇ ਨਾਲ ਜੇ PR ਨਾ ਮਿਲੀ ਤਾਂ ਗਲਤ ਨਾਲ ਲੈ ਲਾਂਗੇ। ਸਹੀ ਨਾਲ ਮਿਲਣੀ ਹੀ ਮਿਲਣੀ ਹੈ, ਬਸ਼ਰਤੇ ਇੱਕੋ ਚੀਜ਼ ਹੈਗੀ ਹੈ, ਐਜੂਕੇਸ਼ਨ 'ਤੇ ਜਾ ਰਹੇ ਹੋ, ਪੜ੍ਹਨ ਦੀ ਕੋਸ਼ਿਸ਼ ਕਰੋ। ਐਜੂਕੇਸ਼ਨ ਵੀਜ਼ਾ ਮਿਲਿਆ, study visa ਮਿਲਿਆ, ਪੜ੍ਹਨ ਦੀ ਕੋਸ਼ਿਸ਼ ਕਰੋ, ਲੀਗਲ ਤਰੀਕੇ ਦੇ ਨਾਲ ਜਾਓ। ਸ਼ੋਅ ਇੱਥੇ ਖਤਮ ਕਰ ਰਹੇ ਹਾਂ। ਆਪਣੇ ਦੋਸਤ ਰਣਵੀਰ ਸੰਧੂ ਨੂੰ ਆਗਿਆ ਦਿਓ, ਧੰਨਵਾਦ, ਸਤਿ ਸ਼੍ਰੀ ਅਕਾਲ।